ਤੇ ਸਾਰੇ ਪਸ਼ੂ ਤਾਂ ਆਪਾਂ ਤੋਰ ਕੇ ਨਹੀਂ ਦਿਖਾ ਸਕਦੇ ਜਿਹੜੀਆਂ ਚੁਣਵੀਆਂ ਸੂਪੂਗੀ।
ਆ ਵੱਛੀ ਜੇ ਗੋਹਾ ਕਰੀ ਜਾਂਦੇ।
ਠੀਕ ਹੈ, ਠੀਕ ਹੈ ਬਾਈ। ਘਾਟ ਬਹੁਤ ਚੰਗਾ ਬਾਈ, ਹਨਾ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਮਤਲਬ ਪਾ ਰਹੀ? ਜਿੰਨੀ ਵੀ ਗਾਰੰਟੀ ਹੋਊਗੀ ਦੁੱਧ ਦੀ, ਜਿਹੜਾ ਮਤਲਬ ਇਹਦੀ ਉਮਰ ਆ ਜਿਹੜੀ ਸਾਹਣ ਦੀ, ਦੱਸ ਬਾਈ।
ਇਹ ਸੋਰਖੀ ਦਾ ਇੱਕ ਜੈ ਸਿੰਘ ਆ ਜੀ।
ਸੋਰਖੀ ਦਾ ਜੈ ਸਿੰਘ।
ਜੈ ਵਿੱਚੋਂ
ਕਰ ਦੋ, ਇੱਕ ਦੋ ਕਰ ਦੇਣਗੇ ਬਾਈ, ਕਹਿੰਦਾ ਵੀ ਸੇਲ ਵੀ ਕਰ। ਹਾਂਜੀ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇਂਗੇ ਪਿੰਡ ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਤੇ ਬਾਈ ਬਲਦੇਵ ਸਿੰਘ ਨਾਲ ਬਾਠ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਤੇ ਬਾਈ ਦਾ ਸਵਾਗਤ ਕਰਦੇ ਹਾਂ ਦੋਸਤੋ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਅੱਜ ਜਿਹੜਾ ਤੁਹਾਡਾ ਫਾਰਮ ਆਪਾਂ ਦਿਖਾਉਣਾ ਹਨਾ, ਤੇ ਦੁੱਧ ਦੇ ਨਾਲ ਨਾਲ ਤੁਹਾਡਾ ਮਤਲਬ ਵੀ ਜਿਹੜਾ ਬਰੀਡ ਤੇ ਵੀ ਕੰਮ ਕਰ ਰਹੇ ਹੋ ਤੁਸੀਂ, ਤੇ ਸਾਨੂੰ ਅੱਜ ਸਾਰਾ ਤੁਹਾਡਾ ਫਾਰਮ ਆ ਜਿਹੜਾ ਉਹ ਦਿਖਾਓ ਸਾਨੂੰ, ਤੇ ਕਿਹੜੀਆਂ ਕਿਹੜੀਆਂ ਮੱਝਾਂ ਨੇ ਹਰਿਆਣੇ ਤੋਂ ਆਈਆਂ ਨੇ ਤੇ ਪੰਜਾਬ ਵਾਲੀਆਂ ਮੱਝਾਂ, ਠੀਕ ਹੈ, ਤੇ ਉਹ ਸਾਨੂੰ ਸਾਰੀਆਂ ਅੱਜ ਤੁਹਾਡਾ ਫਾਰਮ ਅਸੀਂ ਦੇਖਣਾ ਚਾਹੁੰਦੇ ਹਾਂ, ਤੇ ਜਿਹੜੇ ਆਪਣੇ ਚਾਹਣ ਵਾਲੇ ਆ ਵੀਰ, ਤੇ ਉਹਨਾਂ ਨੂੰ ਵੀ ਅਸੀਂ ਮਤਲਬ ਚਟਕ ਲਾਉਣੀ ਚਾਹੁੰਦੇ ਆਂਗੇ ਵੀ ਉਹ ਵੀ ਮਤਲਬ ਇਹੋ ਜਿਹੀਆਂ ਚੰਗੀਆਂ ਮੱਝਾਂ ਰੱਖਣ ਜਿਹੋ ਜਿਹੀਆਂ ਤੁਸੀਂ ਰੱਖੀਆਂ ਹੋਈਆਂ ਨੇ।
ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਬਰੀਡ ਤੇ ਲੋਕ ਕੰਮ ਕਰਨ ਤੇ ਤਾਂ ਹੀ ਆਪਣਾ ਪੰਜਾਬ ਦਾ ਬਰੀਡ ਦੇ ਸੰਬੰਧ ਦੇ ਵਿੱਚ ਦੁੱਧ ਦਾ ਸੁਧਾਰ ਹੋ ਸਕਦਾ। ਤੇ ਆਜੋ ਦੋਸਤੋ, ਆਪਾਂ ਬਾਈ ਬਲਦੇਵ ਸਿੰਘ ਬਾਠ ਦੀਆਂ ਜਿਹੜੀਆਂ ਮੱਝਾਂ ਨੇ, ਫਾਰਮ ਆ ਸਾਰਾ ਤੁਹਾਨੂੰ ਦਿਖਾਉਣੇ ਹੈਗੇ। ਤੇ ਆਜੋ ਵੀ ਇੱਧਰ ਮਾਰ ਦੇ ਬਈ ਕੈਮਰਾ। ਬਾਈ ਜਿਵੇਂ ਆਪਣੇ ਹਨਾ ਆਹ ਮੱਝ ਆ ਗਈ, ਤੇ ਇੱਥੋਂ ਸਟਾਰਟ ਹੋ ਜਾਂਦੀਆਂ ਨੇ ਇਹ ਸਾਰੀਆਂ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ ਜਿਹੜੀ ਤੁਸੀਂ ਸਕਰੀਨ ਤੇ ਮੱਝ ਦੇਖੀ ਜਾਂਦੇ ਹੋ, ਤੇ ਇਹ ਮੱਝ ਜਿਹੜੀ ਹਰਿਆਣੇ ਤੋਂ ਸਾਰਾ ਇੱਧਰਲਾ ਮਾਲ ਜਿਹੜਾ ਆਇਆ ਹੋਇਆ ਹਰਿਆਣੇ ਤੋਂ ਆਇਆ ਹੋਇਆ ਹੈਗਾ। ਤੇ ਬਾਈ ਇਹ ਕੀ ਡਿਟੇਲ ਹੈ ਇਹਦੀ, ਕਿੰਨਾ ਦੁੱਧ ਹੈਗਾ?
ਬਾਈ ਇਹ ਦੂਸਰਾ ਸੂਆ ਇਸ ਟਾਈਮ,
ਅੱਛਾ ਜੀ,
ਤੇ ਪਹਿਲੇ ਸੂਏ ਨੇ 15 ਕਿਲੋ ਦੁੱਧ ਦਿੱਤਾ ਸੀ, ਹੁਣ 18 ਪਲੱਸ, 18 ਪਲੱਸ ਲਾ ਲਓ, 20, ਹਾਂ 18 20 ਦੇ ਵਿਚਾਲੇ ਆ।
ਠੀਕ ਹੈ, ਠੀਕ ਹੈ, 18 19 ਦੇ, ਹਾਂ ਵੀ ਠੀਕ ਹੈ। ਤੇ ਇਹ ਮਤਲਬ ਹੁਣ ਜਿਵੇਂ ਆਪਾਂ ਕਹਿ ਦਈਏ ਹਨਾ ਵੀ ਇਹਦਾ ਮਤਲਬ ਜਿਹੜੇ ਪਹਿਲੇ ਮਤਲਬ ਸੂਏ ਦੀ ਕੱਟਾ ਸੀ ਕਿ ਕੱਟੀ ਸੀਗੀ?
ਹਾਂਜੀ ਹਾਂਜੀ। ਕੱਟਾ ਸੀ ਜੀ।
ਠੀਕ ਹੈ, ਤੇ ਹੁਣ ਦੂਜੇ ਸੂਏ?
ਦੂਜੇ ਸੂਏ ਵੀ ਕੱਟਾ ਜੀ।
ਠੀਕ ਹੈ, ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 4 ਮਹੀਨੇ ਹੋ ਗਏ ਜੀ।
ਠੀਕ ਹੈ। ਤੇ
ਇਹ ਪਹਿਲੀ ਮੱਝ ਜੋ ਤਖਤੂਪੁਰੇ ਮੇਲੇ ਤੇ 2020 ਚ ਸੈਕਿੰਡ ਆਈ ਸੀ,
ਅੱਛਾ ਦੋਸਤੋ, ਜਿਹੜੀ ਆਹ ਮਤਲਬ ਮੱਝ ਤੁਹਾਨੂੰ ਸਕਰੀਨ ਤੇ ਦਿਸੀ ਜਾਂਦੀ ਹੈ, ਜਿਹੜੀ ਦੂਜੀ ਸਾਈਡ ਜਿਹੜੀ ਆਪਾਂ ਪਹਿਲਾਂ ਦਿਖਾ ਕੇ ਹਟੇ ਆਂਗੇ, ਤੇ ਇਹ ਤਖਤੂਪੁਰੇ ਮੇਲੇ ਦੇ ਉੱਤੋਂ ਨਾ ਫਸਟ ਆਈ ਸੀਗੀ, ਸੈਕੰਡ ਆਈ ਸੀਗੀ, ਸੌਰੀ ਸੈਕੰਡ ਆਈ ਸੀਗੀ, ਤੇ ਇਹ ਬਿਊਟੀ ਦੇ ਵਿੱਚ ਆਈ ਸੀ ਬਈ।
ਸੈਕਿੰਡ ਬਿਊਟੀ ਚ ਆਈ ਸੀ।
ਠੀਕ ਆ। ਤੇ ਮਤਲਬ ਇਹ ਜਿਹੜਾ ਤਖਤੂਪੁਰਾ ਮੇਲਾ ਹੋਇਆ ਸੀਗਾ, ਬਿਊਟੀ ਦੇ ਵਿੱਚ ਦੂਜੇ ਨੰਬਰ ਤੇ ਮੱਝ ਆਈ ਹੋਈ ਸੀ। ਇਹਦੇ ਬਕਾਇਦਾ ਆਪਣੇ ਕੋਲ ਸਰਟੀਫਿਕੇਟ ਵੀ ਪਏ ਨੇ। ਥਣਾਂ ਦੀ ਦਿਖਾ ਦੇ ਦੋਸਤਾ, ਜਿਹੜੀ ਤੁਸੀਂ ਮਿਲਕ ਵੇਨ ਦੇਖ ਰਹੇ ਹੋ ਤੁਸੀਂ, ਇਹ ਮਿਲਕ ਵੇਨ ਵੀ ਬਹੁਤ ਚੰਗੀ ਵੇਨ ਲੱਗੀ ਹੋਈ ਹੈ ਮੱਝ ਦੇ। ਤੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਆਪਾਂ ਬਾਹਰ ਕੱਢ ਲਓ ਮੱਝ ਨੂੰ ਹਨਾ।
ਇਹ ਦੋਸਤੋ ਜਿਹੜੀ ਮੱਝ ਆ ਹਨਾ, ਤਖਤੂਪੁਰਾ ਮੇਲੇ ਦੇ ਉੱਤੋਂ ਸੈਕੰਡ ਆਈ ਸੀ। ਇਹਦੀ ਥਣਾਂ ਦੀ ਜਿਹੜੀ ਬਣਤਰ ਆ ਤੁਸੀਂ ਚੈੱਕ ਕਰ ਲਓ। ਤੇ ਸਾਰੇ ਪਸ਼ੂ ਤਾਂ ਆਪਾਂ ਤੋਰ ਕੇ ਨਹੀਂ ਦਿਖਾ ਸਕਦੇ, ਜਿਹੜੀਆਂ ਚੁਣਵੀਆਂ ਮੱਝਾਂ ਨੇ ਹਰਿਆਣੇ ਵਾਲੀਆਂ ਹਨਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਤੋਰ ਫੇਰ ਕੇ। ਠੀਕ ਆ ਦੋਸਤਾ, ਬੰਨ ਦੇ ਕਰਾਂ। ਤੇ ਬਾਈ ਜੀ, ਜਿਹੜੀ ਆਪਾਂ ਨੂੰ ਹੁਣ ਆ ਸਕਰੀਨ ਤੇ ਮੱਝ ਦਿਸੀ ਜਾਂਦੀ ਹੈ ਹਨਾ, ਵੀ ਇਹਦੀ ਕੀ ਡਿਟੇਲ ਹੈਗੀ ਤੇ ਇਹਦਾ ਕੀ ਰਿਕਾਰਡ ਰਿਹਾ ਹੈਗਾ ਮੱਝ ਦਾ?
ਹਾਂਜੀ ਹਾਂਜੀ, ਇਹ ਇਸ ਟਾਈਮ ਦੂਸਰੇ ਸੂਏ ਹੈ ਜੀ।
ਦੂਜੇ ਸੂਏ ਸੂਈ ਹੋਈ ਹੈ। ਕੱਦ ਕਾਠ ਬਹੁਤ ਚੰਗਾ ਬਾਈ ਹਨਾ।
ਹਾਂ ਹਾਂ, ਹਾਂਜੀ ਹਾਂਜੀ,
ਤੇ ਕਿੰਨਾ ਕੁ ਦੁੱਧ ਮਤਲਬ ਪਾ ਰਹੀ ਹੈ ਹੁਣ?
ਇਹ 20 ਪਲੱਸ ਹੈ ਇਹਦਾ ਜੀ।
20 kilo plus.
ਹਾਂਜੀ ਹਾਂਜੀ
ਦੋਸਤੋ ਤੁਸੀਂ ਦੇਖ ਲਓ ਹਨਾ, ਮਤਲਬ ਵੀ ਕੱਦ ਕਾਠ ਹੈ ਨਾ ਜਿਹੜਾ ਮੱਝ ਦਾ, ਪੂਰੀ ਡਬਲ ਮੱਝ ਹੈਗੀ, ਐ ਨਹੀਂ ਹੈਗਾ ਵੀ ਕੋਈ ਨਿੱਕੀ ਜੀ ਮੱਝ ਹੋਊਗੀ। ਆਪਾਂ ਤੁਹਾਨੂੰ ਦਿਖਾਉਣਾ ਥਣ ਲੇਵੇ ਦੀ ਪੂਰੀ ਸਾਫ਼ ਮੱਝ ਹੈਗੀ। ਤੇ ਬਾਈ ਇਹਨੇ ਫਿਰ ਹੁਣ ਜਿਵੇਂ 20 ਕਿਲੋ ਦੁੱਧ ਦੇ ਰਹੀ ਹੈਗੀ, ਤੇ ਇਹ ਤੁਸੀਂ ਮਤਲਬ ਵੀ ਹਰਿਆਣੇ ਤੋਂ ਹੀ ਮਤਲਬ?
ਹਾਂਜੀ ਹਾਂਜੀ, ਇਹ ਹਰਿਆਣੇ ਚ ਲਈ ਸੀ ਜੀ, ਬਡਾਲੀ ਪਿੰਡ ਆ ਜੀ, ਮਹਿਮ ਕੋਲੇ।
ਠੀਕ ਆ। ਬਡਾਲੀ ਪਿੰਡ,
ਮਹਿਮ ਕੋਲੇ ਬਡਾਲੀ ਪਿੰਡ ਆ ਜੀ, ਉੱਥੇ ਸਰਪੰਚ ਕਰਦਾ ਕੰਮ ਵਪਾਰ ਦਾ, ਉਹ ਤੋਂ ਲਈ ਸੀ ਆਪਾਂ ਇਹ ਪਹਿਲਣ ਸੂਏ ਗੱਭਣ।
ਠੀਕ ਹੈ। ਠੀਕ, ਪਹਿਲੇ ਸੂਏ ਗੱਭਣ ਲੈਤੀ ਸੀਗੀ 3 ਲੱਖ ਦੀ।
ਹਾਂ, 3 ਲੱਖ ਰੁਪਏ ਦੀ ਲਈ ਸੀਗੀ। ਹਾਂ ਹਾਂ,
ਠੀਕ ਹੈ ਦੋਸਤੋ, ਵੀ ਜਿਹੜੀਆਂ ਆਹ ਸਕਰੀਨ ਤੇ ਤੁਹਾਨੂੰ ਮੱਝ ਦਿਸਦੀ ਹੈ, 3 ਲੱਖ ਰੁਪਏ ਦੀ ਬਾਈ ਬਲਦੇਵ ਸਿੰਘ ਨੇ ਖਰੀਦੀ ਸੀਗੀ ਹਰਿਆਣੇ ਦੇ ਵਿੱਚੋਂ। ਬਾਈ ਤੋਰ ਕੇ ਦਿਖਾਓਗੇ ਸਾਨੂੰ ਇਹ?
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਆਪਾਂ ਦੋਸਤੋ ਨਾ ਮੱਝ ਹੈ ਜਿਹੜੀ ਤੋਰ ਕੇ ਦਿਖਾਉਣੀ ਹੈਗੇ। ਇਹ ਆ ਦੋਸਤੋ ਜਿਹੜੀ ਆਪਾਂ ਮੱਝ ਦਿਖਾਈ ਸੀ ਹਨਾ, ਉਹਦਾ ਥਣ ਲੇਵੇ ਦੀ ਤੁਸੀਂ ਦੇਖ ਲਓ ਹਨਾ, ਮੱਝਾਂ ਦੇ ਵਿੱਚ ਕੋਈ ਤਸਾ ਨਹੀਂ ਹੈਗੀ। ਤੋਰ ਲਾ ਵੀ ਤੋਰ ਲਾ ਅੱਗੇ ਨੂੰ। ਮੈਨੂੰ ਐਂ ਲੱਗਦਾ ਵੀ ਮੇਰਾ ਨਾ ਹਾਈਟ ਹੈ ਜਿਹੜੀ 6 ਫੁੱਟ ਦੀ ਹੈਗੀ, 6 ਫੁੱਟ ਤੋਂ ਮਤਲਬ ਹਾਈਟ ਹੈ ਮੇਰੀ, ਤੇ ਇਹ ਮੇਰੇ ਮੋਢੇ ਤੋਂ ਪਾਰ ਟੱਪਦੀ ਹੈ ਮੱਝ। ਹੁਣ ਤੁਸੀਂ ਇਹ ਦੇਖ ਲਓ ਵੀ ਕਿੰਨੀ ਕੁ ਇਹਦੀ ਹਾਈਟ ਹੋ ਸਕਦੀ ਹੈ ਮੱਝ ਦੀ। ਸਿੰਗਾਂ ਦੀ ਦੇਖ ਲਓ ਤੁਸੀਂ ਹਨਾ, ਸਿੰਗ ਆ ਜਿਹੜਾ ਕੁੰਡੀ ਵਾਲਾ ਸਿੰਗ ਆ, ਗੋਲ ਜਮਾ ਗੋਲ ਸਿੰਗ ਦੀ ਮੱਝ ਆ, ਪਿਓਰ murhra ਦੇ ਵਿੱਚ ਆ ਜਾਂਦੀ ਹੈ। ਤੇ 20 ਲੀਟਰ ਦੁੱਧ ਤੇ ਇਹ ਚੱਲ ਰਹੀ ਹੈ ਦੋਸਤੋ ਹੁਣ। ਬਾਕੀ ਲੈ ਜਾ ਵੀ ਅੰਦਰ ਲੈ ਜਾ, ਕੋਈ ਗੱਲ ਨਹੀਂ। ਤੇ ਬਾਈ ਇੱਕ ਤਾਂ ਹੋਰ ਦੱਸ ਮੈਨੂੰ ਹਨਾ ਵੀ ਫਾਰਮ ਤਾਂ ਬਥੇਰੇ ਦੇਖੇ ਆ, ਪਰ ਯਾਰ ਪਹਿਲਾਂ ਵਿੱਚ ਜਿਹੜਾ POP ਮਤਲਬ ਕਰਾ ਰੱਖੀ ਆ ਹਨਾ, ਕੰਮ ਪੂਰਾ ਸਿਰਾ ਕਰ ਰੱਖਿਆ, ਇਹ ਕਿਵੇਂ ਸੋਚੀ ਵੀ POP ਕਰਾ ਦਈਏ ਆਪਾਂ ਪਸ਼ੂਆਂ ਵਾਲਾ?
ਵੀਰੇ ਸ਼ੌਂਕ ਹੀ ਆਪਾਂ ਨੂੰ।
ਸ਼ੌਂਕ ਦਾ ਮੁੱਲ ਕੋਈ ਨਹੀਂ, ਸਹੀ ਗੱਲ ਆ, ਸ਼ੌਂਕ ਦੇ ਨਾਲ ਕੰਮ। ਅੱਛਾ ਬਈ ਆਜੋ ਦੂਜੀ ਮੱਝ ਵੀ ਆਪਾਂ ਦਿਖਾ ਦਈਏ ਬਈ। ਤੇ ਜਿਹੜੀ ਬਈ ਆਹ ਮੱਝ ਆ ਹਨਾ, ਜਿਹੜੀ ਹੁਣ ਸਕਰੀਨ ਤੇ ਦਿਸੀ ਜਾਂਦੀ ਹੈ, ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ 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 ਹਾਂਜੀ, ਇਹ 20 ਕਿਲੋ ਇਸ ਟਾਈਮ ਦੇ ਰਹੀ ਹੈ ਜੀ।
20 ਕਿਲੋ ਵੀ ਚੱਲ ਰਹੀ ਹੈ।
ਹਾਂ ਹਾਂ, ਜੇ ਕੋਈ ਵੀ ਆਦਮੀ ਆ ਕੇ ਚਵਾਈ ਕਰ ਸਕਦਾ, ਆਪਣਾ ਇਹ ਵੀ ਚੈਲੰਜ ਆ ਵੀ ਐ ਆਖਣ ਦੀ ਗੱਲ ਨਹੀਂ, ਸਵੇਰੇ ਸ਼ਾਮ ਆ ਕੇ ਕੋਈ ਚਾਰ ਬੰਦੇ ਆ ਜਾਣ ਤੇ ਆ ਕੇ 20 ਕਿਲੋ ਆਪਣੇ ਘਰੇ ਟਾਈਮ ਤੋਂ ਟਾਈਮ ਖਾਲੀ ਕਰਕੇ ਟਾਈਮ ਉਹ ਕਰ ਸਕਦੇ ਆ।
ਕਿੰਨੇ ਚਿਰ ਦੀ ਚਵਾਈ ਕਰ ਸਕਦਾ? ਠੀਕ ਹੈ, ਠੀਕ ਹੈ, ਸਮਝ ਗਏ ਗੱਲ, ਠੀਕ ਹੈ।
ਹਾਂ ਹਾਂ ਹਾਂ
ਤੇ ਇਹ ਵੀ ਤੁਸੀਂ ਹਰਿਆਣੇ ਤੋਂ ਹੀ ਮਤਲਬ ਪਰਚੇਜ ਕੀਤੀ ਸੀਗੀ?
ਹਾਂ ਹਾਂ, ਇਹ ਹਰਿਆਣੇ ਚ ਕਾਲੇ ਵਾਲੀ ਆਪਣਾ ਇੱਕ ਦੋਸਤ ਮੁੰਡਾ, ਗੱਜਾ ਕਹਿ ਦਿੰਦੇ ਅਸੀਂ ਇਹਨੂੰ।
ਠੀਕ ਹੈ।
ਉਹਨੇ ਕਿਸੇ ਤੋਂ ਦਵਾਈ ਸੀ ਨੇੜੇ ਪਿੰਡਾਂ ਚੋਂ।
ਨੇੜੇ ਪਿੰਡਾਂ ਚੋਂ।
ਹਾਂ ਹਾਂ ਹਾਂ।
ਤੇ ਇਹ ਫਿਰ ਤੁਸੀਂ ਕਿੰਨੇ ਦੀ ਖਰੀਦ ਕੀਤੀ ਸੀਗੀ?
ਇਹ 170 ਦੀ ਜੀ।
1,70,000 ਦੀ।
ਹਾਂ। ਇਹ ਪਹਿਲੇ ਸੂਏ ਵੀ ਸੀਗਾ, 16 ਕਿਲੋ ਦੁੱਧ ਦਿੱਤਾ ਸੀ ਇਹਨੇ।
ਠੀਕ ਹੈ। ਪਹਿਲੇ ਸੂਏ 16 ਕਿਲੋ ਦੁੱਧ ਦਿੱਤਾ ਹੋਇਆ ਸੀ।
ਹਾਂ ਹਾਂ।
ਠੀਕ ਹੈ ਦੋਸਤੋ, ਇਹ ਵੀ ਆਪਾਂ ਗੱਭਣ ਲੈਤੀ ਸੀ।
ਪਹਿਲੇ ਇਹ ਵੀ ਗੱਭਣ ਲਈ ਸੀ। ਹੁਣ ਇਹ ਦੂਸਰੇ ਸੂਏ ਆ ਹੁਣ।
ਅੱਛਾ, ਦੂਜੇ ਸੂਏ ਹੈਗੀ।
ਹਾਂ ਹਾਂ ਹਾਂ।
ਠੀਕ ਆ ਭਾਈ, ਇਹਦੀ ਵੀ ਸਿੰਗਾਂ ਸੁੰਗਾਂ ਦੀ ਬਣਾਵਟ ਤੁਸੀਂ ਦੇਖ ਲਓ ਦੋਸਤੋ, ਬਹੁਤ ਹੀ ਜ਼ਿਆਦਾ ਸੋਹਣੇ ਸਿੰਗ ਦੀ, ਕੁੰਡੀ ਵਾਲਾ ਸਿੰਗ, ਗੋਲ ਜਮਾ ਰਿੰਗ ਜਿਹੜਾ ਗੋਲ ਨੇ, ਥਣਾਂ ਦੀ ਬਣਾਵਟ ਵੀ ਪੂਰੀ ਵਧੀਆ ਹੈਗੀ। ਤੋਰ ਕੇ ਦਿਖਾਉਣੇ ਆਪਾਂ ਤੁਹਾਨੂੰ ਮੱਝ। ਇਹ ਉਹ ਮੱਝ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਕੇ ਹਟੇ ਹਾਂ ਦੋਸਤੋ। ਲੇਵੇ ਦੀਆਂ ਜਿਹੜੀਆਂ ਜਿਵੇਂ ਹਰਿਆਣੇ ਦੀਆਂ ਮੱਝਾਂ ਜਾਣੀਆਂ ਜਾਂਦੀਆਂ ਨਾ, ਵੀ ਸਾਫ ਸੁਥਰੇ ਲੇਵੇ ਵਾਲੀਆਂ ਮੱਝਾਂ ਤੁਸੀਂ ਦੇਖ ਲਓ ਹਨਾ, ਵੀ ਡੀਲ ਡੌਲ ਆ ਜਿਹੜੀ ਪਿੱਠ ਪੁੜੇ ਦੀਆਂ, ਕਿਸੇ ਪਾਸੋਂ ਕਮੀ ਨਹੀਂ ਹੈਗੀ ਪਸ਼ੂਆਂ ਦੇ ਵਿੱਚ, ਵੀ ਪੂਰੇ ਸ਼ੌਕੀਨ ਪਸ਼ੂ ਰੱਖੇ ਹੋਏ ਆ। ਜਿਹੜਾ ਕੋਈ ਪਸ਼ੂ ਵਿਕਾਊ ਹੋਇਆ ਦੋਸਤੋ ਨਾ, ਆਪਾਂ ਤੁਹਾਨੂੰ ਉਹਦੀ ਵੀ ਵਿੱਚ ਡਿਟੇਲ ਦੱਸਾਂਗੇ ਵੀ ਹਾਂ ਜੇ ਕੋਈ ਕੱਟਾ ਹੋਇਆ ਜਾਂ ਕੱਟੀਆਂ ਹੋਈਆਂ ਵਿਕਾਊ ਹੋਈਆਂ, ਉਹ ਵੀ ਆਪਾਂ ਤੁਹਾਨੂੰ ਬਾਈ ਜੀ ਤੋਂ ਪੁੱਛ ਕੇ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਤੁਸੀਂ ਬਣੇ ਰਹੀਓ, ਮਤਲਬ ਨਾਲ ਦੀ ਨਾਲ ਆਪਾਂ ਸਾਰਾ ਤੁਹਾਨੂੰ ਦਿਖਾਉਣਾ ਫਾਰਮ, ਪਸ਼ੂ ਤੇ ਬਣਦੇ ਵੀ ਬਣਦੇ ਇਹ ਤੁਸੀਂ। ਤੇ ਬਈ ਜਿਹੜੀ ਹੁਣ ਆਪਾਂ ਆਹ ਮੱਝ ਦਿਖਾ ਰਹੇ ਹੈਗੇ, ਇਹਦੀ ਕੀ ਡਿਟੇਲ ਹੈ?
ਇਹ ਚੌਥਾ ਸੂਆ ਬਾਈ, ਦੂਸਰੇ ਸੂਏ ਲਈ ਸੀ ਆਪਾਂ ਇਹ।
ਠੀਕ ਹੈ।
ਇਹ ਮਹਿਮ ਕੋਲ ਜਤਾਈ ਪਿੰਡ ਆ।
ਅੱਛਾ।
ਦਿੱਲੀ ਜਾਂਦੇ ਨੂੰ ਆਪਾਂ ਮਹਿਮ ਆਉਂਦਾ, ਮਹਿਮ ਮੰਢਾਲ, ਉੱਥੇ ਜਤਾਈ ਪਿੰਡ ਆ, ਬਰਿੰਦਰਾ ਮੁੰਡਾ ਕੰਮ ਕਰਦਾ, ਉਸ ਤੋਂ ਲਈ ਸੀ ਇਹ।
ਠੀਕ ਹੈ। ਠੀਕ ਹੈ। ਇਹਦਾ ਦੁੱਧ ਕਿੰਨਾ ਬਾਈ ਫਿਰ?
ਇਹ 20 ਕਿਲੋ ਇਹਦਾ ਵੀ।
ਇਹ ਵੀ 20 ਕਿਲੋ ਦੇ ਚੱਲ ਰਹੀ ਹੈ।
ਹਾਂ, ਆਹ ਬੱਚਾ ਇਹਦਾ।
ਅੱਛਾ, ਆਹ ਬੱਚਾ ਹੈਗਾ।
ਹਾਂ ਹਾਂ।
ਠੀਕ ਹੈ।
ਤੇ ਆਪਣਾ ਘਰ ਹੀ ਸਾਨ ਸੀ ਉਹਦਾ, ਉਹ ਤੋਂ ਪ੍ਰੈਗਨੈਂਟ ਹੋਈ ਸੀ।
ਇਹਦਾ ਠੀਕ ਹੈ। ਤੇ ਇਹ ਮਤਲਬ ਵੀ ਕਿਵੇਂ ਸੇਲ ਕਰ ਦੋਗੇ ਜੇ ਕਿਸੇ ਨੇ?
ਹਾਂ ਹਾਂ, ਇਹ ਸੇਲ, ਬੱਚਾ ਸੇਲ ਕਰਾਂਗੇ ਆਪਾਂ।
ਬੱਚਾ ਸੇਲ ਕਰ ਦੋਗੇ ਦੋਸਤੋ।
ਹਾਂ ਹਾਂ, ਇਹ ਤਾਂ ਦੁੱਧ,
ਇਹ 20 ਕਿਲੋ ਵਾਲੀ ਦਾ ਨਾ ਮਤਲਬ ਬੱਚਾ ਜਿਹੜਾ ਤੁਹਾਨੂੰ ਦਿਸ ਰਿਹਾ ਹੈਗਾ, ਇਹ ਸੇਲ ਵੀ ਕਰ ਦੇਣਗੇ ਬਾਈ ਜੀ। ਤੇ ਮਤਲਬ ਹੁਣ ਇਹ ਬਾਈ ਕਿੰਨੇ ਚਿਰ ਦੀ ਮਤਲਬ ਗੱਭਣ ਹੈਗੀ?
ਇਹ ਗੱਭਣ ਹੋ 4 ਮਹੀਨਿਆਂ ਦੀ ਜੀ।
4 ਮਹੀਨਿਆਂ ਦੀ।
ਹਾਂਜੀ ਹਾਂਜੀ
ਠੀਕ ਆ। ਤੇ ਇਹ ਆਪਾਂ ਤੋਰ ਕੇ ਦਿਖਾਈਏ?
ਹਾਂਜੀ ਹਾਂਜੀ।
ਠੀਕ ਹੈ, ਲੈ ਵੀ ਤੋਰਿਓ ਕਰਾਂ, ਖੋਲਿਓ ਕਰਾਂ, ਇਹ ਵੀ ਮੱਝ ਦਿਖਾਉਣੇ ਆ ਆਪਾਂ।
ਖੋਲ ਲਿਓ।
ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਦੋਸਤੋ ਵੀ ਨਾਲ ਨਾਲ ਬਾਈ ਜੀ ਨਾ ਦੁੱਧ ਵੀ ਪਾਉਂਦੇ ਨੇ। ਇੱਕ ਪਾਸੇ ਮਤਲਬ ਪੰਜਾਬ ਵਾਲੇ ਜਿਹੜੇ ਆਪਣੀ ਆਮ ਬਰੀਡ, ਲੋਕਲ ਬਰੀਡ ਹੁੰਦੀ ਹੈ, ਉਹ ਵੀ ਬਾਈ ਜੀ ਕੋਲੇ ਰੱਖੀ ਹੋਈ ਹੈਗੀ। ਤੇ ਇਹ ਜਿਹੜੀਆਂ ਹਰਿਆਣੇ ਵਾਲੀਆਂ ਮੱਝਾਂ ਨੇ, ਜਿਹੜੀਆਂ ਸਾਰੀਆਂ ਹਰਿਆਣੇ ਦੇ ਵਿੱਚੋਂ ਪਰਚੇਜ ਕੀਤੀਆਂ ਹੋਈਆਂ ਨੇ। ਤੁਸੀਂ ਦੇਖ ਲਓ ਵੀ ਮੱਝਾਂ ਦਾ ਮਤਲਬ ਦੂਰੋਂ ਪਤਾ ਲੱਗ ਜਾਂਦਾ ਹਨਾ ਵੀ ਇਹ ਹਾਂ ਵੀ ਮਤਲਬ ਠੀਕ ਨੇ, ਹੈਗੀਆਂ ਮੱਝਾਂ ਹੈਗੀਆਂ ਨੇ। ਆਜੋ ਆਪਾਂ ਅੱਗੇ ਹੋਰ ਪਸ਼ੂ ਦੀ ਜਾਣਕਾਰੀ ਲੈਂਦੇ ਆ ਬਾਈ ਜੀ ਤੋਂ, ਜਿਹੜੀਆਂ ਮੱਝਾਂ ਹਰਿਆਣੇ ਵਾਲੀਆਂ ਨੇ ਸਪੈਸ਼ਲ।
ਆਹ ਕਟਰੂ ਆ ਗਏ, ਦੇਖ ਲਓ ਇਹਨਾਂ ਦੇ ਮਤਲਬ ਜਿਹੜੇ ਹੈਗੇ ਆ ਕੱਟੀਆਂ। ਅੱਗੇ ਹੋਰ ਵੀ ਫਾਰਮ ਹੈ ਜਿਹੜੇ ਇਸ ਤੋਂ ਇਲਾਵਾ।
ਇਹ ਕੱਟੀ ਦੇ ਚੋਂ ਦੁੱਧ ਮਿਲਦੀ ਆ ਮੱਝ।
ਅੱਛਾ, ਆਹ ਬਈ ਹਜੇ ਮਤਲਬ ਇਹ ਤੇ ਮਿਲਦੀ ਹੈਗੀ?
ਹਾਂ ਹਾਂ।
ਠੀਕ ਹੈ, ਕਿਹੜੀ ਮੱਝ ਹੈ ਜਿਹੜੀ ਮਿਲਦੀ ਹੈ ਬਈ?
ਉਹ ਖੜੀ ਆ 2 ਨੰਬਰ ਤੇ।
ਚੱਲੀ ਕਰਾਂ ਬਈ, ਕੋਲੇ ਜੇ ਹੋ ਜਾ ਕਰਾਂ, ਅਸੀਂ ਤੁਹਾਨੂੰ ਦਿਖਾ ਦਈਏ ਵੀ ਕਿਹੜੀ ਮੱਝ ਇਸ ਕਟਰੂ ਤੇ ਮਿਲਦੀ ਹੈ। ਠੀਕ ਆ।
ਆਹ ਖੜੀ।
ਅੱਛਾ, ਆਹ ਮੱਝ ਮਿਲਦੀ ਹੈ ਇਸ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਮਤਲਬ ਹੁਣ ਇਹਦੀ ਕੀ ਡਿਟੇਲ ਹੈ ਵੀ ਗੱਭਣ ਹੈ ਕਿ ਕਿਵੇਂ ਆ?
ਨਾ ਨਾ, 6.5 ਮਹੀਨੇ ਦੀ ਗੱਭਣ ਹੋ ਗਈ ਜੀ।
6.5 ਮਹੀਨੇ ਦੀ ਗੱਭਣ ਹੋ ਗਈ।
ਹਾਂ, 8 ਕਿਲੋ ਦੁੱਧ ਆ ਹੁਣ ਵੀ।
ਹੁਣ ਵੀ 8 ਕਿਲੋ ਦੁੱਧ ਚੱਲੀ ਜਾਂਦੀ ਹੈ। ਤੇ ਜਦੋਂ ਬਈ ਤਾਜੀ ਦਾ ਹੁੰਦਾ ਦੁੱਧ, ਉਦੋਂ ਕਿੰਨਾ ਹੁੰਦਾ?
ਹਾਂ ਹਾਂ, ਉਹ 18 ਪਲੱਸ ਸੀ।
18 ਪਲੱਸ।
ਹਾਂ ਹਾਂ।
ਠੀਕ ਹੈ, ਇਹ ਵੀ ਦੇਖ ਲਓ ਦੋਸਤੋ ਤੁਸੀਂ ਮੱਝ, ਇਹ ਵੀ ਹਰਿਆਣੇ ਚ ਹੀ ਆਈ ਸੀ ਬਈ ਇਹ ਵੀ?
ਨਹੀਂ, ਇਹ ਮੌੜ ਤੋਂ ਲਈ ਸੀ।
ਅੱਛਾ, ਇਹ ਮੌੜ ਤੋਂ।
ਹਾਂ ਹਾਂ, 4 ਸਾਲ ਪਹਿਲਾਂ ਲਈ ਸੀ, 3-4 ਸਾਲ ਹੋ ਗਏ।
ਇਹ ਮੌੜ ਤੋਂ ਲੈਤੀ ਸੀ ਬਈ। ਠੀਕ ਹੈ। ਅੱਗੇ ਮਤਲਬ ਜਿਹੜੀ ਅਗਲੀ ਮੱਝ ਆ ਗਈ ਹਨਾ, ਇਹ ਕਿੱਥੋਂ ਲੈਤੀ ਸੀਗੀ?
ਇਹ ਸੁਰਿੰਦਰ ਸੰਸਰੀਵਾਲ ਤੋਂ, ਹਰਿਆਣੇ ਤੋਂ ਹੈ।
ਸੁਰਿੰਦਰ ਸੰਸਰੀਵਾਲ ਹਰਿਆਣੇ ਤੋਂ।
ਹਾਂ ਹਾਂ ਹਾਂ।
ਠੀਕ ਹੈ ਬਈ, ਅਗਲੀ ਜਿਹੜੀ ਮੱਝ ਹੈ
ਇਹ ਹੈ ਛੋਟੀ ਆ।
ਛੋਟੀ ਹੈ ਮੱਝ ਹਨਾ, ਪਰ ਉਹ ਥੱਲੋਂ ਪੂਰੀ ਵਧੀਆ ਹੈਗੀ ਐ ਥਣਾ ਥੂਣਾ ਦੀ,
ਹਾਂ ਹਾਂ। ਹਾਂ, ਇੱਕ ਇਹਦਾ ਸੌ ਇਹ ਕੱਟੀਆਂ ਦਿੰਦੀ ਹੈ ਇਕੱਲੀਆਂ।
ਕੱਟੀਆਂ ਹੀ ਦਿੰਦੀ ਹੈ।
ਹਾਂ ਹਾਂ, ਜਿੰਨੇ ਵਾਰੀ ਸੂਈ ਆ ਕੱਟੀਆਂ ਦਿੱਤੀਆਂ ਨੇ।
ਠੀਕ ਹੈ, ਠੀਕ ਹੈ।
ਹਾਂ ਹਾਂ।
ਤੇ ਤੁਹਾਨੂੰ ਦਿਖਾ ਦਈਏ ਦੋਸਤੋ, ਇਹ ਬਾਈ ਜੀ ਦੀਆਂ ਜਿਹੜੀਆਂ ਮੱਝਾਂ ਹਰਿਆਣੇ ਵਾਲੀਆਂ ਸੀਗੀਆਂ, ਬਾਕੀ ਉਧਰ ਜਿਹੜੀਆਂ ਦੁੱਧ ਤੇ ਲਾਈਆਂ ਹੋਈਆਂ ਮੱਝਾਂ ਹਨਾ, ਉਹ ਖੜੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜਾ ਬਾਹਰ ਫਾਰਮ ਹੈ, ਉਹ ਵੀ ਬਹੁਤ ਵਧੀਆ ਮਤਲਬ ਪਸ਼ੂ ਰੱਖੇ ਹੋਏ ਨੇ।
ਉਹ ਡਰਾਈ ਆ, ਉਹ ਡਰਾਈ ਵਾਲੇ ਪਸ਼ੂ।
ਡਰਾਈ ਜਿਹੜੇ ਡਰਾਈ ਕੀਤੇ ਹੋਏ ਆ ਹਨਾ, ਉਹ ਅਲੱਗ ਰੱਖੇ ਹੋਏ ਆ ਬਈ।
ਹਾਂ, ਉਹ ਉਹ ਬਾਹਰ ਆ।
ਠੀਕ ਆ, ਆਹ ਦੇਖ ਲਓ ਜਿਵੇਂ ਇਹ ਗਾਵਾਂ ਆ ਗਈਆਂ ਦੋਸਤੋ। ਤੇ ਜਿਹੜਾ ਇੱਕ ਤੁਹਾਨੂੰ ਬਾਈ ਜੀ ਨੇ ਨਾ ਸਪੈਸ਼ਲ ਬੁੱਲ ਲੈਤਾ ਹੋਇਆ ਵੀ ਹਰਿਆਣੇ ਤੋਂ ਪਰਚੇਜ ਕੀਤਾ, ਇਹਦੀ ਵੀ ਡਿਟੇਲ ਆਪਾਂ ਦੱਸਾਂਗੇ। ਬਾਕੀ ਸਾਰੀਆਂ ਤੁਸੀਂ ਇਹ ਦੇਖ ਲਓ ਵੀ ਪਸ਼ੂ ਆ ਜਿਹੜਾ ਕੋਈ ਵੀ ਮਾੜਾ ਨਹੀਂ ਹੈਗਾ। ਜਿਵੇਂ ਆਹ ਝੋਟੀਆਂ ਆ ਗਈਆਂ, ਕੱਦ ਕਾਠ ਹੈ ਜਿਹੜੇ।
ਇਹ ਆਪਣੇ ਘਰ, ਇਹ ਖੀਰੀਆਂ ਸੂਈਆਂ ਨੇ,
ਅੱਛਾ, ਇਹ ਸਾਰੀਆਂ ਘਰ ਦੀਆਂ ਕੱਟੀਆਂ ਨੇ ਹੈ।
ਆਪਣੇ ਘਰ ਦੀਆਂ ਕੱਟੀਆਂ ਨੇ ਇਹ। ਹਾਂ, ਦੋ ਇਹ ਸੂਪ।
ਠੀਕ ਹੈ।
ਹੂੰ ਹੂੰ।
ਤੇ ਜਿਵੇਂ ਬਈ ਆਹ ਮੱਝ ਖੜੀ ਹੈ, ਇਹ ਵੀ ਚੰਗੀ ਲੱਗਦੀ ਹੈ ਯਾਰ ਹਨਾ, 2 ਮਹੀਨੇ ਸੂਣ ਦੇ ਰਹਿੰਦੇ ਹੈਗੇ।
ਹਾਂ ਹਾਂ, ਇਹਦਾ 2 ਮਹੀਨੇ ਰਹਿੰਦੇ ਸੂਣ ਦੇ। ਹਾਂ ਹਾਂ,
ਠੀਕ ਹੈ ਦੋਸਤੋ, ਅਸੀਂ ਵੀਡੀਓ ਨਾ ਫਾਰਮ ਦੇ ਅੰਦਰੋਂ ਬਣਾ ਰਹੇ ਹੈਗੇ ਤੇ ਤਾਂ ਕਰਕੇ ਤੁਹਾਨੂੰ ਦਿੱਕਤ ਬਣਾ ਸਕਦੇ ਆ। ਬਾਕੀ ਆਪਾਂ ਅੱਗੇ ਹੋਰ ਚੱਲ ਕੇ ਦਿਖਾਉਣੇ ਹੈਗੇ। ਤੇ ਜਿਹੜਾ ਆਪਾਂ ਸਾਹਣ ਆ ਜਿਹੜਾ, ਇਹਨੂੰ ਕੱਢ ਕੇ ਆਪਾਂ ਨਾ ਦਿਖਾਉਣੇ ਆ ਬਾਹਰ।
ਬਲਕਾ ਕੱਢ।
ਦੇਖ ਲਓ ਹੁਣ ਤੁਸੀਂ ਦੋਸਤੋ ਵੀ ਜਿਹੜਾ ਮਤਲਬ ਇਹਦੀ ਉਮਰ ਆ ਜਿਹੜੀ ਸਾਹਣ ਦੀ ਹਨਾ, ਕੱਟਾ ਹੀ ਕਹਿ ਸਕਦੇ ਆ ਆਪਾਂ ਹਜੇ। ਤੇ ਦੋ ਦੰਦ ਆ ਬਈ।
ਦੋ ਦੰਦ ਹੋ ਗਏ, ਦੋ ਦੰਦ ਆ ਜੀ।
ਠੀਕ ਹੈ, ਤੇ ਕਿੰਨੀ ਕੁ ਹਾਈਟ ਹੋਊ ਬਈ ਇਹਦੀ?
ਹਾਈਟ ਲਾ ਲਓ ਹੁਣ ਤੁਸੀਂ।
ਮੈਨੂੰ ਐਂ ਲੱਗਦਾ ਖੜਾਈ ਕਰਾਂ ਬਈ ਇਹ ਤੂੰ ਮਾੜਾ ਜਿਹਾ, ਮੇਰੇ ਤਾਂ ਮੋਢੇ ਤੋਂ ਪਾਰ ਲੱਗਦਾ ਹਨਾ। ਦੇਖ ਲਓ ਮੇਰੇ ਮੋਢੇ ਤੇ ਆਉਂਦਾ ਇਹਦਾ ਪਿੱਠ ਪੂੜਾ, ਤੁਸੀਂ ਚੈੱਕ ਕਰ ਲਓ ਦੋਸਤੋ ਵੀ ਮੇਰੀ ਹਾਈਟ 6 ਫੁੱਟ ਦੀ ਹੈ। ਤੇ ਬਈ ਇਹਦੀ ਕੀ ਡਿਟੇਲ ਹੈਗੀ, ਕਿੱਥੋਂ ਲਿਆਂਦਾ ਇਹ, ਸਾਨੂੰ ਦੱਸ ਬਈ।
ਇਹ ਸੋਰਖੀ ਦਾ ਇੱਕ ਜੈ ਸਿੰਘ ਆ ਜੀ,
ਸੌਰਖੀ ਦਾ ਜੈ ਸਿੰਘ।
ਜੈ ਸਿੰਘ ਤੋਂ ਲਿਆ ਗਾ।
ਠੀਕ ਹੈ, ਜੈ ਸਿੰਘ ਤੋਂ ਲੈਤਾ ਹੈਗਾ।
ਹਾਂ, ਉਹਦੇ ਕਾਫੀ ਰਿਕਾਰਡ ਵੀ ਆ ਉਹਦੇ ਤੇ।
ਅੱਛਾ, ਬਾਕੀ ਸਾਰੇ ਜਾਣਦੇ ਹੀ ਨੇ ਬਈ ਹਨਾ।
ਤੇ ਸਾਰੇ ਜਾਣਦੇ ਆ ਪਸ਼ੂਆਂ ਵਾਲੇ।
ਹਾਂ, ਸਿੰਗਾਂ ਸੁੰਗਾਂ ਦਾ ਦਿਖਾ ਦੇ ਸੋਹਣਿਆ ਵੀ ਇਹਦਾ ਮਤਲਬ ਤੁਸੀਂ ਹੁਣ ਇਹਦੀ ਮਾਂ ਦਾ ਕੀ ਰਿਕਾਰਡ ਆ ਬਈ? ਇੱਧਰ ਆ ਜਾ ਬਈ।
24 ਕਿਲੋ, 24 ਕਿਲੋ 650 ਗ੍ਰਾਮ ਜੀ।
24 ਕਿਲੋ ਤੇ 650 ਗ੍ਰਾਮ।
ਹਾਂ ਹਾਂ ਜੀ,
ਠੀਕ ਹੈ, ਤੇ ਇਹ ਆਪਾਂ ਕਦੋਂ ਖਰੀਦ ਕੀਤਾ ਬਈ ਹੁਣ?
ਇਹ 4 ਮਹੀਨੇ ਹੋ ਗਏ ਜੀ।
4 ਮਹੀਨੇ।
ਹਾਂਜੀ,
ਠੀਕ ਹੈ ਦੋਸਤੋ, ਇਹ ਵੀ ਮਤਲਬ ਨਾ ਜਿਹੜਾ ਹੈਗਾਗਾ ਮਤਲਬ ਸਾਹਣ ਹੈ ਜਿਹੜਾ ਬਹੁਤ ਵਧੀਆ ਸਾਹਣ ਹੈਗਾ।
ਫੁੱਲ ਇਹਦੀ ਜੇ ਆਪਾਂ ਕਹਿ ਦਈਏ ਵੀ ਹੁਣ 24 ਕਿਲੋ ਦੁੱਧ ਕਹਿਤਾ ਆਪਾਂ, ਤੇ ਤੁਸੀਂ ਇਹਦਾ
ਹਾਂ, ਇਹਦਾ ਫਾਦਰ ਹੈਗਾ HLDB ਦਾ MX150।
ਠੀਕ ਹੈ, ਤੇ ਮਤਲਬ ਜਿਵੇਂ DNA ਹੋਇਆ ਵਾ।
ਇਹ DNA ਹੋਇਆ ਹੋਇਆ। ਹਾਂਜੀ,
ਦੋਸਤੋ, ਹੁਣ ਨਾ ਪੰਜਾਬ ਦੇ ਵਿੱਚ ਜਿਹੜੀ ਸਾਨ੍ਹਾਂ ਦੀ ਡਿਟੇਲ ਦੱਸਦੇ ਆ, ਉਹਦਾ DNA ਹੋਇਆ ਹੁੰਦਾ। ਹੁਣ ਤਾਂ ਪ੍ਰੋਪਰ DNA ਦਾ ਰਿਵਾਜ ਜਿਵੇਂ ਸਟਾਰਟ ਹੋ ਗਿਆ ਆਪਣੇ। ਹੁਣ ਕੋਈ ਬੰਦਾ ਮਤਲਬ ਕਿਵੇਂ ਕਹਿ ਦਈਏ ਆਪਾਂ ਝੂਠ ਨਹੀਂ ਮਾਰ ਸਕਦਾ। ਤੇ ਜਿਹੜਾ ਇਹਦਾ ਮਤਲਬ ਵੀ ਹੁਣ ਜਿਵੇਂ ਤੁਸੀਂ ਇਹਦੇ ਟੀਕੇ ਟੂਕੇ ਤਿਆਰ ਕਰਾਓਗੇ ਕਿ ਮਤਲਬ ਵੀ ਡਾਇਰੈਕਟ ਛੱਡੋਗੇ?
ਉਹ ਤਾਂ ਡਾਇਰੈਕਟ ਆਪਦੇ ਘਰੇ ਆਪਦੇ ਪਸ਼ੂ ਬਰੀਡ ਤਿਆਰ ਕਰਨ ਖਾਤਰ ਹੀ ਲਿਆ ਜੀ।
ਅੱਛਾ, ਤੇ ਜਿਵੇਂ ਹੁਣ ਕੋਈ ਵੀਰ ਭਾਈ ਆਪਣਾ ਕੋਈ ਵੀਡੀਓ ਦੇਖੀ ਜਾਂਦਾ ਹਨਾ, ਤੇ ਜੇ ਇਹ ਵੀਡੀਓ ਦੇਖ ਕੇ ਕੋਈ ਆਉਂਦਾ ਤੇ ਛੱਡ ਦੋਗੇ ਤੁਸੀਂ?
ਹਾਂ, ਨਾ ਛੱਡ ਦਿਆਂ, ਕੋਈ ਗੱਲ ਨਹੀਂ।
ਛੱਡ ਦੋਗੇ?
ਹਾਂ ਹਾਂ,
ਨਹੀਂ, ਬਹੁਤ ਵਧੀਆ ਗੱਲ ਆ ਬਾਈ ਦਾ। ਇੱਕ ਹੋਰ ਗੱਲ ਆ ਵੀ ਆਪਦੇ ਫਾਰਮ ਦੀ ਬਰੀਡ ਤਾਂ ਸੁਧਾਰਨੀ ਸੁਧਾਰਨੀ, ਕਹਿੰਦੇ ਜੇ ਪੰਜਾਬ ਦੇ ਵਿੱਚੋਂ ਕੋਈ ਆਉਂਦਾ ਤਾਂ ਉਹਦੀ ਵੀ ਮਤਲਬ ਆਪਾਂ ਮੱਝ ਜੇ ਕੋਈ ਲੈ ਕੇ ਆਊਗਾ ਇੱਥੇ, ਉਹ ਛੱਡ ਦੇਣਗੇ। ਐ ਨਹੀਂ ਹੈਗਾ ਥੱਲੋਂ ਦਿਖਾ ਦੇ ਬਈ, ਤੋਰ ਦੇ ਮਾੜਾ ਜਿਹਾ। ਤੁਸੀਂ ਇਹ ਦੇਖੋ ਵੀ ਜੇ ਕਿਸੇ ਨੇ ਬਰੀਡ ਦੇ ਵਿੱਚ ਸੁਧਾਰ ਕਰਨਾ ਦੋਸਤੋ, ਰਾਜਗੜ੍ਹ ਕੁੱਬੇ ਦੇ ਵਿੱਚ ਮਤਲਬ ਚੰਗੇ ਦੁੱਧ ਦੇ ਰਿਕਾਰਡ ਵਾਲਾ ਜਿਹੜਾ ਹੈਗਾ ਸਾਹਣ ਹੈਗਾ, ਆਪਾਂ ਸਾਹਣ ਨਹੀਂ ਕਹਿ ਸਕਦੇ, ਕੱਟਾ ਹੀ ਆ, ਦੋ ਦੰਦ ਹਜੇ।
ਮੂੰਹ ਤਾਂ
ਤੁਸੀਂ ਆਪ ਦੇਖੀ ਜਾਂਦੇ ਹੋ ਸਕਰੀਨ ਦੇ ਉੱਤੇ। ਤੇ ਠੀਕ ਆ ਬਈ, ਹੁਣ ਆਪਾਂ ਨਾ ਬਾਹਰਲੇ ਪਸ਼ੂ ਦਿਖਾਉਣੇ ਹੈਗੇ। ਤੋ ਜਿਵੇਂ ਦੋਸਤੋ ਆ ਜਾਓ ਇੱਧਰਲੀ ਸਾਈਡ ਆ ਨਾ, ਜਿਹੜੇ ਇਹ ਘਰ ਦੇ ਮਤਲਬ ਬਾਹਰ ਰੱਖੇ ਹੋਏ ਆ, ਜਿਹੜੇ ਦੁੱਧੋਂ ਛੱਡੇ ਹੋਏ ਪਸ਼ੂ ਹੈਗੇ, ਉਹ ਦਿਖਾਉਣੇ ਹੈਗੇ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਲਾਸਟ ਤੱਕ। ਜਿਹੜੇ ਫਾਰਮ ਦੇ ਉੱਤੇ ਗਾਈਆਂ ਵੀ ਰੱਖੀਆਂ ਹੋਈਆਂ ਜਿਹੜੀਆਂ ਵਧੀਆ ਨੇ। ਤੇ ਬਈ ਇਹ ਗਾਵਾਂ ਦੀ ਕੀ ਡਿਟੇਲ ਹੈਗੀ, ਕਿਵੇਂ ਕੁਛ ਹੈਗਾ ਵੀ ਇਹ ਦੁੱਧ ਤੇ ਲਾਈਆਂ ਹੋਈਆਂ?
ਇਹ ਗਾਂ? ਹਾਂਜੀ ਹਾਂਜੀ, ਇਹ 30 ਪਲੱਸ ਆ ਜੀ।
ਠੀਕ ਹੈ, ਕਿਹੜੀ ਗਾਂ?
ਇੱਕ ਜਿਹੜੀ ਖੜੀ ਆ।
ਜਿਹੜੀ ਆਹ ਬਾਈ ਦੋਸਤੋ ਤੁਸੀਂ ਦੇਖ ਲਓ ਹਨਾ, ਗਾਂ ਦੇ ਵਿੱਚ ਕੋਈ ਤਥਾ ਨਹੀਂ ਹੈਗੀ ਕਿਸੇ ਪਾਸੋਂ ਬਰੀਡ ਦੇ ਪੱਖੋਂ।
ਹਾਂ ਹਾਂ,
ਤੇ ਬਾਈ ਜਿਹੜੀ ਬਾਈ ਸਕਰੀਨ ਤੇ ਦਿਸੀ ਜਾਂਦੀ ਵੀ ਇਹ ਖੀਰੀ ਸੂਊਗੀ?
ਖੀਰੀ ਸੂਗੀ।
ਠੀਕ ਹੈ, ਇਹ ਬਾਈ ਦੁੱਧ ਤੇ ਲਾਏ ਹੋਏ ਪਸ਼ੂ ਜਿਹੜੇ ਆਪਣੇ ਦਿਸੀ ਜਾਂਦੇ ਆ?
ਹਾਂਜੀ, ਇਹ ਗਾਵਾਂ ਡਰਾਈ ਕੀਤੀ ਹੋਈਆਂ, ਡੇਢ ਡੇਢ ਮਹੀਨਾ ਰਹਿ ਗਿਆ ਤਾਂ ਸੂਣ ਦਾ।
ਡੇਢ ਡੇਢ ਮਹੀਨਾ ਰਹਿ ਗਿਆ। ਤੇ ਅੱਗੇ ਬਾਈ ਜਿਵੇਂ ਮੱਝ ਆ ਗਈ, ਇਹਦਾ ਕੀ ਉਹ ਹੈਗਾ?
ਇਹ ਵੀ ਆਪਣੇ ਘਰ ਦੀ ਮੱਝ ਹੀ ਆ ਜੀ।
ਇਹ ਘਰ ਦੀ ਮੱਝ ਹੈਗੀ।
ਜਿਹੜੀ ਬੈਠੀ ਆ ਇਹ ਵੀ ਹਰਿਆਣੇ ਚੋਂ ਆਈ ਆ ਜੀ।
ਇਹ ਵੀ ਹਰਿਆਣੇ ਚੋਂ ਆਈ ਹੈਗੀ।
ਹਾਂ, ਇਹ ਸਾਰਾ ਦੁੱਧੋਂ 2-2 ਮਹੀਨੇ ਰਹਿ ਗਏ ਇਹਨਾਂ ਦੇ।
ਠੀਕ ਹੈ, ਤੇ ਇਹਦਾ 2-2 ਮਹੀਨੇ ਰਹਿ ਗਏ। ਤੇ ਬਾਈ ਜਿਹੜਾ ਆਹ ਕੱਟਾ ਗਾ, ਇਹ ਵੀ ਚੰਗਾ ਲੱਗਦਾ ਯਾਰ ਮੈਨੂੰ ਤਾਂ ਪੂਰਾ ਹਨਾ।
ਹਾਂਜੀ ਹਾਂਜੀ, ਇਹ ਕੱਟਾ ਇਹਦੀ ਮਾਂ ਦਾ 20 ਪਲੱਸ ਦੁੱਧ ਆ ਜੀ।
ਇਹਦੀ ਮਾਂ ਦਾ 20 ਪਲੱਸ ਦੁੱਧ ਹੈਗਾ।
ਹਾਂ ਜੀ, ਮੌੜ ਤੋਂ ਮਾਟੇ ਪ੍ਰਧਾਨ ਤੋਂ ਲਿਆ ਸੀ ਆਪਾਂ।
ਤੇ ਇਹ ਅੱਛਾ,
ਹਾਂ, ਚੰਗੀ ਮੱਝ ਸੀ, ਉਸ ਕੋਲ ਖੜੀ ਹੈ ਇਹਦੀ ਮਾਂ ਵੀ ਹੁਣ ਉਸ ਅਬ ਪਾਲਣ ਖਾਤਰ ਲਿਆ ਸੀ।
ਠੀਕ ਹੈ, ਠੀਕ ਹੈ, ਪਾਲਣ ਖਾਤਰ ਲੈਤਾ। ਤੇ ਇਹਦਾ ਕੀ ਰਾਏ ਬਈ, ਇਹ ਜਿਵੇਂ ਕੋਈ ਸੇਲ ਕਰ ਦੋਗੇ?
ਹਾਂ ਹਾਂ, ਇਹ ਸੇਲ ਕਰ ਦੇਂਗੇ ਜੀ।
ਤੇ ਇੱਕ ਵਾਰ ਬਾਈ ਤੁਸੀਂ ਨਾ ਸਾਡੇ ਦਰਸ਼ਕਾਂ ਨੂੰ ਆਪਦਾ ਨੰਬਰ ਬੋਲ ਦਿਓ।
ਹਾਂਜੀ ਹਾਂਜੀ, 94645 97706,
ਠੀਕ ਹੈ, ਠੀਕ ਹੈ। ਤੇ ਪਿੰਡ ਆ ਗਿਆ ਰਾਜਗੜ੍ਹ ਕੁੱਬੇ ਹਨਾ, ਜ਼ਿਲ੍ਹਾ ਬਠਿੰਡਾ।
ਪਿੰਡ ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ।
ਠੀਕ ਹੈ। ਤੇ ਬਾਈ ਇੱਕ ਯਾਰ ਹੋਰ ਜਿਹੜੀ ਮੱਝ ਜਿਵੇਂ ਆਹ ਸਕਰੀਨ ਤੇ ਮੱਝ ਦਿਸੀ ਜਾਂਦੀ ਹੈ ਜਿਹੜੀ, ਇਹ ਵੀ ਚੰਗੀ ਲੱਗਦੀ ਹੈ ਯਾਰ ਮੈਨੂੰ।
ਹਾਂਜੀ ਹਾਂਜੀ ਵੀਰੇ, ਇਹਦਾ ਰਿਕਾਰਡ ਸੀਗਾ 2016 ਚ ਇਹ ਸੈਕੰਡ ਆਈ ਸੀ ਮੁਕਤਸਰ ਮੇਲੇ ਤੇ।
ਸੈਕੰਡ ਆਈ ਸੀ ਮੁਕਤਸਰ ਮੇਲੇ ਤੋਂ।
ਹਾਂ ਹਾਂ।
ਠੀਕ ਹੈ।
ਫਸਟ ਆਈ ਸੀ ਲక్ష్ਮੀ ਡੇਅਰੀ ਫਾਰਮ ਵਾਲੇ ਬਰਿੰਦਰ ਦੀ।
ਬਰਿੰਦਰ ਦੀ। ਬਰਿੰਦਰ ਦੀ ਫਸਟ ਆਈ ਸੀ ਉਦੋਂ।
ਇਹ ਸੈਕੰਡ ਆਈ ਸੀ।
ਇਹ ਸੈਕੰਡ ਆਈ ਸੀਗੀ।
ਇਹ ਹਰਿਆਣੇ ਸੀ ਉਸ ਟਾਈਮ, ਕਪੂਰ ਚੰਦ ਚੌਧਰੀ ਸਿੰਘਵਾ ਖਾਸ ਵਾਲੇ,
ਹਰਿਆਣੇ ਚ ਸੀਗੀ। ਠੀਕ ਹੈ।
ਤੇ ਉਹ ਜਿਹਦਾ ਝੋਟਾ ਸੀ ਹੀਰਾ, ਹੀਰਾ ਵੀ ਚੱਲ ਗਿਆ ਤੇ ਚੌਧਰੀ ਵੀ ਆਪ ਚੱਲ ਗਿਆ ਹੁਣ।
ਅੱਛਾ।
ਉਹਨਾਂ ਤੋਂ ਖਰੀਦੀ ਸੀ ਆਪਾਂ ਇਹ।
ਅੱਛਾ, ਉਹਨਾਂ ਤੋਂ ਖਰੀਦੀ ਸੀ। ਤੇ ਉਹਨਾਂ ਟਾਈਮਾਂ ਦੇ ਵਿੱਚ ਬਈ ਫਿਰ ਇਹ ਕਿੰਨੇ ਦੀ ਖਰੀਦੀ ਸੀਗੀ
ਹਾਂ ਹਾਂ। ਇਹ ਆਪਾਂ 1,80,000 ਦੀ ਲਈ ਸੀ।
ਉਹਨਾਂ ਟਾਈਮਾਂ ਦੇ ਵਿੱਚ?
ਹਾਂ ਹਾਂ।
ਦੋਸਤੋ ਆਹ ਮੱਝ ਹੈ ਨਾ ਜਿਹੜੀ ਸੈਕੰਡ ਆਈ ਸੀਗੀ ਤੇ 1 ਲੱਖ।
ਇਹਦਾ ਬੱਚੇ ਇੱਕ ਦੀ ਕੱਟੀ ਵੀ ਇਹਦੀ, ਉਹ ਅੱਗੇ ਇਹਦੀ ਕੱਟੀ ਤੇ ਦੱਸਾਂਗੇ ਤੁਹਾਨੂੰ।
ਅੱਛਾ ਠੀਕ ਹੈ, 1,80,000 ਦੀ ਖਰੀਦੀ ਸੀ। ਹੁਣ ਤਾਂ ਮਤਲਬ ਕਿਹੜਾ ਸੂਆ ਸੂਗੀ ਬਈ ਇਹ?
ਇਹ ਛੇਵੇਂ ਸੂਏ ਸੂਗੀ।
ਤੇ ਜਦੋਂ ਬਈ ਮੇਲੇ ਤੇ ਫਸਟ ਆਈ ਸੀਗੀ ਜਾਂ ਸੈਕੰਡ ਆਈ ਸੀਗੀ, ਤੇ ਉਦੋਂ ਇਹ ਮਤਲਬ ਬਿਊਟੀ ਦੇ ਵਿੱਚ ਆਈ ਸੀ ਕਿ ਕਿਵੇਂ?
ਹਾਂ ਹਾਂ। ਬਿਊਟੀ ਚ ਨਾਲ ਦੁੱਧ ਚ, ਬਿਊਟੀ ਚ।
ਦੁੱਧ ਚ ਤੇ ਬਿਊਟੀ ਚ।
ਹਾਂ ਹਾਂ।
ਤੇ ਉਦੋਂ ਕਿੰਨਾ ਦੁੱਧ ਕੱਢਿਆ ਸੀ ਬਈ ਇਹਨੇ?
ਉਹ 23 ਕਿਲੋ ਕੁਛ ਗ੍ਰਾਮ ਸੀ।
23 ਕਿਲੋ। ਬਾਈ ਸਾਰੇ ਕੰਮ ਪਸ਼ੂ ਨਾ ਰਿਕਾਰਡ ਵਾਲੇ ਆ ਬਾਈ ਕੋਲੇ ਪਸ਼ੂ।
ਹਾਂ ਹਾਂ।
ਅੱਗੇ ਆ ਜਾ ਬਾਈ ਕਰਾਂ ਹੁਣ ਜਿਵੇਂ ਆਹ ਝੋਟੀਆਂ ਆ ਗਈਆਂ ਬਾਈ ਕੋਲੇ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹਦੀ ਵੀ ਆਪਾਂ ਲੈਨੇ ਆ ਡਿਟੇਲ। ਆਹ ਝੋਟੀ ਆ ਬਾਈ ਇਹ?
ਇਹ ਸੁਰਿੰਦਰ ਵਾਲੀ ਦੀ ਹੈ ਜੀ, ਜਿਹੜੀ ਆਪਾਂ ਦੱਸਿਆ ਕੱਟੀਆਂ ਦਿੰਦੀ ਆ, ਛੋਟੀ ਆ।
ਅੱਛਾ, ਜਿਹੜੀ ਉਹ ਮਤਲਬ ਛੋਟੀ ਮੱਝ ਦੀ ਆ।
ਹਾਂ ਹਾਂ।
ਠੀਕ ਹੈ, ਤੇ 20 ਕਿਲੋ ਦੁੱਧ ਪਾਈ ਜਾਂਦੀ ਆ ਉਹ?
ਹਾਂਜੀ ਹਾਂਜੀ।
20 ਕਿਲੋ ਤਾਂ ਆਰਾਮ ਨਾਲ ਹੀ ਪਾਈ ਜਾਂਦੀ ਆ।
ਹਾਂ ਹਾਂ।
ਆ ਨੇੜੇ ਹੋ ਕੇ ਦਿਖਾ ਦੇ ਦੋਸਤਾ ਵੀ ਇਹਦੀ ਕੱਟੀ ਦੀ ਵੀ। ਜੇ ਬਈ ਹੁਣ ਜਿਵੇਂ ਇਹ ਕੱਟੀਆਂ ਜੇ ਕੋਈ ਕਿਸੇ ਨੇ ਲੈਣੀਆਂ ਹੁਣ ਤੁਸੀਂ ਵੇਚ ਦੋਗੇ? ਜੇ ਕਿਸੇ ਦੇ ਮਤਲਬ ਤੁਹਾਡੇ ਜਿਹੜੀਆਂ ਵਿਕਾਊ ਹੋਣਗੀਆਂ
ਹਾਂ ਹਾਂ। ਵੇਚ ਦਿਆਂਗੇ ਜੀ, ਚੰਗੇ ਪੈਸੇ ਦੇਊਗਾ।
ਪੈਸੇ ਚੰਗੇ ਦੇਊਗਾ ਬਾਈ, ਕਹਿੰਦਾ ਵੇਚ ਵੀ ਦੇਵਾਂਗੇ। ਨਹੀਂ ਗੱਲ ਠੀਕ ਆ ਬਾਈ, ਕਿਸੇ ਪਾਸੋਂ ਮਾਲ ਆ ਜਿਹੜਾ ਕੋਈ ਦੋਸਤ ਆ ਇਹਨਾਂ ਦਾ ਕੋਈ ਮਾਲ ਆ ਜਿਹੜਾ ਮਾੜਾ ਨਹੀਂ ਹੈਗਾ। ਸਾਰਾ ਪਸ਼ੂ ਆ ਜਿਹੜੇ ਇੱਧਰ ਗਾਹਾਂ ਦਿਖਾ ਦੇ ਕਰਾਂ ਕੱਟੀਆਂ ਜਿਹੜੀਆਂ ਬਾਈ, ਜਿਵੇਂ ਆਹ ਕੱਟੀਆਂ ਵੀ ਇਹ ਆਪਣੀਆਂ ਆਪਦੀਆਂ ਮਤਲਬ ਜਿਹੜੀਆਂ ਹਰਿਆਣੇ ਵਾਲਿਆਂ ਦੀਆਂ ਆ ਗਈਆਂ ਕਿ ਇਹ
ਹਾਂ, ਆਹ ਉਹ 3 ਲੱਖ ਵਾਲੀ ਦੀ ਕੱਟੀ ਆ ਜੀ।
3 ਲੱਖ ਵਾਲੀ ਦੀ ਕੱਟੀ ਹੈਗੀ।
ਹਾਂ ਹਾਂ।
ਠੀਕ ਹੈ, ਤੇ ਜਿਹੜੀ ਆਹ ਕਿ ਨਾਲ ਵਾਲੀ?
ਉਹ ਖੜੀ ਹੈ ਜੀ।
ਅੱਛਾ, ਜਿਹੜੀ ਆਹ ਖੜੀ ਹੈ ਨਾਲ।
ਹਾਂ ਹਾਂ। ਇਹ ਇਹਦੀ ਮਾਂ ਉਹ ਖੜੀ ਹੈ ਸਾਹਮਣੇ ਗਾਂ ਨਾਲ ਜੀ।
ਠੀਕ ਹੈ, ਇਹ
ਇਹ ਥੋੜੇ ਦਿਨ ਹੋ ਗਏ, 15 ਕੁ ਦਿਨ ਹੋ ਗਏ, ਇੱਧਰ ਆਈ ਹੈ ਨਾਲ, ਦੁੱਧੋਂ ਛੱਡਤੀ ਇਹ।
ਸਮਝ ਗਈ ਗੱਲ। ਦੁੱਧੋਂ ਛੱਡਤੀ, ਹੁਣ ਛੱਡੀ ਆ ਦੁੱਧੋਂ।
ਹਾਂ ਹਾਂ। ਹਾਂ ਹਾਂ, ਉਹ ਮੱਝ ਦੁੱਧੋਂ ਛੱਡਤੀ ਹੈ, ਕੱਟੀ ਆ ਉਹਦੀ।
ਠੀਕ ਹੈ, ਉਹ
ਉਹ 7 ਮਹੀਨੇ ਦੀ ਗੱਭਣ ਆ ਉਸ ਟਾਈਮ।
ਸਮਝ ਗਏ ਗੱਲ। ਤੇ ਅਗਲੀਆਂ ਬਈ, ਅਗਲੀਆਂ।
ਹਾਂ, 3 ਮਹੀਨੇ ਰਹਿ ਗਏ। ਅਗਲੀਆਂ ਜਤਾਈ ਵਾਲੇ ਬਰਿੰਦਰ ਦੀ, ਉਹ ਜਿਹੜੀ ਮੱਝ ਦਿਖਾਈ ਸਾਨੂੰ ਬਾਹਰ ਖੋਲ ਕੇ, ਉਹਦੀ ਕੱਟੀ ਆ ਇਹ।
ਹਾਂ ਹਾਂ, ਇਹ ਉਹਦੀ ਕੱਟੀ ਆ ਗਈ।
ਹਾਂ ਹਾਂ ਹਾਂ।
ਦੋਸਤੋ ਇਹ ਕੱਟੀਆਂ ਨਾ ਜਿਹੜੀਆਂ ਇਹ ਕੱਟੀਆਂ ਜਿਹੜੀਆਂ ਤੁਸੀਂ ਥੱਲੋਂ ਦਿਖਾ ਦਿਓ ਮਾੜੀਆਂ ਜੀਆਂ।
ਇਹ ਥੱਲੇ ਵੀ ਦੇਖ ਲਓ ਨਾਲੇ, ਆਹ ਵੇਖੋ ਜੀ।
ਇਹ ਹਾਂ ਜਮਾ ਸਹੀ ਗੱਲ ਆ, ਕੱਲਾ ਕੱਲਾ ਥਣ ਪਿਆ ਹੈਗਾ। ਤੇ ਸਿੰਗਾਂ ਸੁੰਗਾਂ ਦੀ ਦੇਖ ਲਓ ਤੁਸੀਂ ਹਨਾ, ਵੀ ਸਿੰਗ ਵੀ ਬਹੁਤ ਵਧੀਆ ਨੇ, ਤੁਸੀਂ ਐਂ ਦੇਖ ਲਓ ਵੀ ਸਿੰਗ ਆ ਜਿਹੜੇ।
ਹੂੰ।
ਹਾਂ, ਤੇ ਅੱਗੇ ਬਈ ਆਹ ਜਿਵੇਂ ਆਹ ਕੱਟੀ ਆ ਗਈ।
ਇਹ ਉਹਦੀ ਹੈ ਜੀ ਹਰਿਆਣਾ ਕਪੂਰ ਚੰਦ ਚੌਧਰੀ ਵਾਲੀ ਮੈਂਸ ਦੀ।
ਅੱਛਾ,
ਇਹ ਥੋੜੀ ਜਿਹਾ ਹੋ ਗਈ ਸੀ ਪਿਛਲੇ ਵਾਰ ਜਦੋਂ ਬਿਮਾਰੀ ਆਈ ਆ, ਉਹ ਮੂੰਹ ਖੁਰ ਵਾਲੀ, ਉਹ ਚ ਮਸੀ ਬਚੀ ਆ।
ਹਾਂ ਹਾਂ, ਮਸਾਂ ਹੀ ਬਚੀ ਆ, ਪਰ ਯਾਰ ਸਿਹਤ ਤਾਂ ਐਂ ਲੱਗਦਾ ਪੂਰੀ ਵਧੀਆ ਪਈ ਆ ਸਿਹਤ ਤਾਂ ਇਹਦੀ।
ਹਾਂ ਹਾਂ। ਨਹੀਂ, ਹਜੇ ਤਾਂ ਵੀ ਕਮਜ਼ੋਰ ਆ।
ਠੀਕ ਆ, ਕਮਜ਼ੋਰ ਆ ਬਾਈ ਕਹਿੰਦਾ, ਦੇਖ ਲਓ ਮੈਨੂੰ ਤਾਂ ਨਹੀਂ ਲੱਗਦੀ ਕਿਸੇ ਪਾਸੇ ਕਮਜ਼ੋਰ, ਬਾਈ ਕਹਿੰਦਾ ਫੇਰ ਵੀ ਕਮਜ਼ੋਰ ਆ।
ਹੂੰ ਹੂੰ।
ਜਿਵੇਂ ਆਹ ਆ ਗਈ ਆ ਹੁਣ ਇਹ ਕੱਟੀ ਬਾਈ।
ਇਹ ਉਹ ਬੈਠੀ ਜਿਹੜੀ ਗਾਂਜਾਂ ਦੇ ਨਾਲ, 2 ਮਹੀਨੇ ਰਹਿੰਦੇ।
ਅੱਛਾ ਬਾਈ ਠੀਕ ਹੈ, ਤੇ ਇਹਦੀ ਕਿੰਨੀ ਉਮਰ ਹੋ ਗਈ ਬਾਈ ਹੁਣ?
ਹਾਂ ਹਾਂ ਹਾਂ। ਇਹਦੀ ਹੋ 2 ਸਾਲ ਦੀ।
2 ਸਾਲ।
ਹਾਂ ਹਾਂ। ਇਹ ਹੀਟ ਚ ਆਈ ਸੀ, ਹੀਟ ਚ ਆ ਗਈ ਸੀ।
ਤੇ ਇਹ ਫਿਰ ਅੱਛਾ।
ਇਹ ਹਜੇ ਪਾਊਡਰ ਪੂਡਰ ਪਾਈ ਜਾਂਦੇ ਆ, ਕਰਾਈ ਨਹੀਂ ਉਹ।
ਕਰਾਈ ਨਹੀਂ ਹੈਗੀ।
ਹੂੰ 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 ਇਹ
ਠੀਕ ਹੈ। ਤੇ ਜਿਵੇਂ ਮਤਲਬ ਜੇ ਕਿਸੇ ਨੇ ਮਤਲਬ ਮੰਗ ਲਈ ਕੱਟੀ ਆਪਣੀ ਵੀਡੀਓ ਦੇਖ ਕੇ ਫੇਰ ਬਾਈ?
ਕਰ ਦਾਂਗੇ ਸੇਲ ਇੱਕ ਦੋ ਵਿੱਚੋਂ।
ਕਰ ਦੋ, ਇੱਕ ਦੋ ਕਰ ਦਾਂਗੇ। ਬਾਈ ਕਹਿੰਦਾ ਵੀ ਸੇਲ ਵੀ ਕਰ ਦਾਂਗੇ ਇੱਕ ਦੋ ਜੇ।
ਇਹ ਕੱਲ ਵੇਚਤੀ, ਸੰਦੋਹੇ ਦੇ ਬੰਦੇ ਲੈ ਗਏ।
ਸੰਦੋਹੇ ਦੇ ਬੰਦੇ ਲੈ ਗਏ, ਅੱਛਾ।
ਹਾਂ ਹਾਂ ਹਾਂ
ਠੀਕ ਹੈ। ਉਹ ਕਿੰਨੇ ਦੀ ਵੇਚੀ ਬਾਈ?
ਉਹ 40,000 ਦੀ।
40,000 ਦੀ। ਤੇ ਉਮਰ ਕਿੰਨੀ?
ਉਹ ਦੂਜੂ 10 ਮਹੀਨੇ ਉਮਰ ਸੀ ਉਹਦੀ।
10 ਮਹੀਨਿਆਂ ਦੀ। ਇੱਧਰ ਬਾਈ ਕੈਮਰਾ ਕਰ ਬਈ ਦੋਸਤਾ, ਜਿਹੜੀ ਬਾਈ ਦੋਸਤੋ ਇੱਕ ਸੰਦੋਹੇ ਦੇ ਬੰਦੇ ਲੈ ਗਏ, ਠੀਕ ਹੈ, ਤੇ ਉਹ 40,000 ਦੀ ਕੱਟੀ ਵੇਚੀ ਹੈ।
ਹਾਂ,
ਤੇ ਵੇਚੀ ਕਿੰਨੀ ਉਮਰ ਦੀ ਹੈ ਵੀ?
10 ਮਹੀਨੇ ਦੀ।
10 ਮਹੀਨਿਆਂ ਦੀ ਉਮਰ ਸੀ ਤੇ ਦੁੱਧੋਂ ਹਜੇ ਚੱਲੀ ਜਾਂਦੀ ਸੀਗੀ।
ਬਸ ਦੁੱਧੋਂ ਛੱਡ ਗਈ ਸੀ ਉਹਦੀ।
ਲੈ ਵੀ ਇੱਕ ਗੱਲ ਸੁਣ ਲਓ ਦੋਸਤੋ, ਜੇ ਤੁਸੀਂ ਐਂ ਆਖੋ ਨਾ ਵੀ 10 ਮਹੀਨਿਆਂ ਦੀ ਕੱਟੀ 40,000 ਰੁਪਏ ਦੀ, ਮਤਲਬ ਮੈਨੂੰ ਐਂ ਲੱਗਦਾ ਵੀ 30-35 ਹਜ਼ਾਰ ਦਾ ਤਾਂ ਦੁੱਧ ਹੀ ਪੀ ਗਈ ਹੋਊ ਯਾਰ ਬਾਈ,
ਬਸ ਆਈ ਆ ਹਰਿਆਣੇ 'ਚ ਕੋਈ ਲੱਖ ਨਹੀਂ ਦਿੰਦਾ।
ਹਨਾ? ਘਰੇ ਨਾ ਘੜ ਹਰਿਆਣੇ ਚ।
ਆਹ ਹਰਿਆਣੇ 'ਚ ਇਹ ਕੱਟੀਆਂ ਲੈਣ ਵਗ ਜਾਓ, ਲੱਖ ਲੱਖ ਰੁਪਈਆ।
ਅੱਛਾ, ਲੈ ਵੀ ਹਰਿਆਣੇ 'ਚ ਵਗ ਜਾਓ, ਬਾਈ ਕਹਿੰਦਾ ਲੱਖ ਲੱਖ ਰੁਪਏ ਦੀਆਂ ਕੱਟੀਆਂ ਦੇਣਗੇ। ਤੁਹਾਨੂੰ ਪਤਾ ਹੀ ਹੈ ਹਰਿਆਣੇ ਦੀਆਂ ਮੱਝਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਤੇ ਕੱਟੀਆਂ ਕਿੱਥੋਂ ਸਸਤੀਆਂ ਦੇ ਦੇਣਗੇ, ਹਨਾ? ਬਾਕੀ
ਇਹਨਾਂ ਦੇ ਮਾਮਾ ਵੀ ਆਪਣੇ ਕੋਲ ਆ ਨੇ, ਇੱਕ ਆ ਵੀ ਆ।
ਹਾਂ, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈਗੀ ਵੀ ਇਹਨਾਂ ਦੀਆਂ ਜਿਹੜੀਆਂ ਮਾਵਾਂ ਨੇ ਤੇ ਉਹ ਵੀ ਬਾਈ ਕਹਿੰਦਾ ਵੀ ਆਪਣੇ ਕੋਲ ਹੀ ਹੈ ਜੀ।
ਹਾਂ
ਇਹ ਨਹੀਂ ਹੈਗਾ ਵੀ ਮਾਵਾਂ ਇਹਨਾਂ ਦੀਆਂ ਨਾ ਹੋਣ ਮੌਕੇ ਦੇ ਉੱਤੇ। ਜੇ ਮੌਕੇ ਦੇ ਉੱਤੇ ਜੇ ਕਿਸੇ ਨੇ DNA test ਕਰਵਾਉਣਾ ਹੋਵੇ, ਉਹ ਵੀ ਯਾਰ ਫੁੱਲ ਅਥਾਰਟੀ ਹੈ ਬਾਈ ਦੀ ਵੀ ਮਤਲਬ।
ਹਾਂ, ਜੇ ਕੋਈ ਗਲਤ ਸਾਬਤ ਕਰਦੇ ਵੀ ਬਾਹਰੋਂ ਖਰੀਦੀ ਹੋਈ ਕੱਟੀ ਆ।
ਹਾਂ, ਠੀਕ ਹੈ ਵੀ ਇਹ
ਹਾਂ ਹਾਂ, ਕੱਟੀ ਆਪਾਂ ਫ੍ਰੀ ਦੇਵਾਂਗੇ, ਪੈਸੇ ਵੀ ਨਹੀਂ ਲੈਂਦੇ, ਇੰਨੀ ਆਪਣੀ ਗਰੰਟੀ ਆ।
ਲੈ ਵੀ ਇੰਨੀ ਹੁਣ ਨਾ ਬੰਦਾ ਕੋਈ ਗਾਰੰਟੀ ਲੈਂਦਾ ਨਹੀਂ ਹੁੰਦਾ।
ਜੇ ਕੋਈ ਐਂ ਪੇਸ਼ ਕਰਦੇ ਵੀ ਬਾਹਰੋਂ ਖਰੀਦੀ ਹੋਈ ਕੱਟੀ ਆ ਇਹ।
ਬਾਕੀ ਠੀਕ ਹੈ, ਲੈ
ਹੂੰ, ਆਪਣੇ ਕੋਲ ਬੰਨਣ ਨੂੰ ਥਾਂ ਨਹੀਂ, ਹੁਣ 50 ਨਗ ਹੋਏ ਪਏ ਆ, ਤਾਂ ਵੇਚਦੇ ਆ।
50 ਨਗ ਹੋਏ ਪਏ ਆ, ਤਾਂ ਵੇਚਦੇ ਹੋ। ਸਹੀ ਗੱਲ ਆ ਬਈ।
ਨਹੀਂ, ਸਹੀ ਗੱਲ ਹੈ ਯਾਰ।
ਨਹੀਂ ਮਤਲਬ ਤੁਸੀਂ ਇੱਧਰ ਦੇਖ ਲਓ ਹਨਾ ਵੀ ਇੱਧਰ ਬਾਹਰ ਵੀ ਦੇਖੋ ਬਾਈ, ਦਿਖਾਓ ਫਾਰਮ ਇੱਧਰ ਜਿਹੜਾ ਤੁਹਾਨੂੰ ਦਿਸੀ ਜਾਂਦਾ। ਇੱਧਰ ਬਾਹਰ ਬਾਈ ਪਸ਼ੂ ਛੱਡ ਦਿੰਦੇ ਆ ਖੁੱਲੇ, ਕਈ ਵਾਰੀ ਗਾਈਆਂ ਨੂੰ ਖੁੱਲੇ ਛੱਡ ਦਿੰਦੇ ਆ। ਹੁਣ ਤਾਂ ਮੀਂਹ ਪੈ ਕੇ ਹਟਿਆਗਾ। ਤੇ ਬਾਈ ਮੈਂ ਤਾਂ ਇਹੀ ਗੱਲ ਕਹਿਣਾਗਾ ਵੀ ਜੇ ਭਰੋਸੇਯੋਗ ਬੰਦੇ ਤੋਂ ਕੋਈ ਨਗ ਖਰੀਦਿਆ ਜਾਵੇ, ਦੋ ਪੈਸੇ ਵੱਧ ਲਾ ਦੇਣ, ਮੈਂ ਕਹਿਣਾ ਕੋਈ ਦਿੱਕਤ ਨਹੀਂ ਹੈਗੀ, ਹਨਾ?
ਹਾਂਜੀ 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 ਹਾਂਜੀ।
ਤੇ ਜਿਵੇਂ ਤੁਸੀਂ ਪਹਿਲਾਂ ਆਪਾਂ ਗੱਲਾਂ ਕਰੀ ਜਾਂਦੇ ਸੀਗੇ, ਤੁਸੀਂ ਦੱਸਿਆ ਸੀਗਾ ਬਾਈ ਜੀ ਇਹਨਾਂ ਨੇ ਮਤਲਬ ਵੀ ਕੱਟੀਆਂ ਸਾਡੇ ਤੋਂ ਜਿਵੇਂ ਕਿਹੜਾ ਪਿੰਡ ਦੱਸਿਆ ਸੀਗਾ? ਢਿੱਲੋਂ।
ਉਹ ਢਿੱਲੋਂ ਬਠਿੰਡੇ ਵਾਲਾ ਭਾਈ ਮਨਦੀਪ ਦਾ ਭਾਈ ਸੁਖਦੀਪ,
ਅੱਛਾ, ਮਨਦੀਪ ਦਾ ਭਾਈ ਸੁਖਦੀਪ ਲੈ ਕੇ ਗਿਆ।
ਉਹ ਵੀ ਲੈ ਗਏ ਸੀ। ਉਹਨਾਂ ਘਰੇ 20 ਕਿਲੋ ਇਸ ਟਾਈਮ, ਪੁੱਛ ਲਓ ਉਹਨੂੰ ਫੋਨ ਲਾ ਕੇ ਢਿੱਲੋਂ ਬਠਿੰਡੇ ਵਾਲਿਆਂ ਨੂੰ, ਆਪਾਂ ਤੋਂ ਲੈ ਕੇ ਗਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ ਜੀ।
ਲੈ ਵੀ ਗਰੰਟੀਆਂ ਜਿਹੜੀਆਂ ਦੋਸਤੋ, ਬਾਕੀ ਸਾਨੂੰ ਬਾਈ ਇਹ ਗੱਲ ਕਹਿੰਦਾ ਸੀ ਪਹਿਲਾਂ ਸਕਰੀਨ ਤੋਂ ਪਿੱਛੇ ਵੀ ਸਾਨੂੰ ਕੋਈ ਜ਼ਰੂਰੀ ਨਹੀਂ ਹੈਗਾ ਸਾਡਾ ਕੋਈ ਮਾਲ ਵਿਕੇ, ਪਰ ਜੇ ਕੋਈ ਨਸਲ ਦੇ ਵਿੱਚ ਸੁਧਾਰ ਕਰਨਾ ਚਾਹੁੰਦਾ ਵੀਰ ਤੇ ਹਾਂ
ਹੂੰ ਹੂੰ ਅਸੀਂ ਕੱਲੀ ਤਿੰਨ, ਇੱਕ ਗੱਲ ਹੋਰ ਆ ਵੀ 1 ਲੱਖ ਲੋਕਾਂ ਨੇ ਤਾਂ ਗੱਪ ਝੂਠ ਮੰਨੇ ਹੋਈ 3 ਲੱਖ ਦੀ ਵੀ ਖਰੀਦੀ ਆ।
ਠੀਕ ਹੈ, ਠੀਕ ਹੈ,
ਆਪਾਂ ਆਪਣੇ ਘਰੋਂ ਵੀ ਸੇਲ ਕਰੀ ਇੱਕ ਝੋਟੀ ਬਹਿਣੀਵਾਲ ਪਿੰਡ ਲੈ ਕੇ 2.75 ਲੱਖ ਦੀ ਲੈ ਕੇ ਗਏ ਸੀ ਉਹ।
ਹਾਂ ਹਾਂ, ਠੀਕ ਹੈ। ਲੈ ਵੀ ਮਤਲਬ ਨਾ ਜੇ ਬੰਦਾ ਕੋਈ ਕਹੇ ਹਨਾ ਵੀ ਗੱਪ ਮਾਰਦੇ ਬੰਦਾ, 2.75 ਲੱਖ ਦੀ ਬਹਿਣੀ ਵਾਲ ਪਿੰਡ ਗਈ ਹੋਈ ਹੈ, ਹਰਫੂਲ ਸਿੰਘ ਦੇ ਘਰੇ ਮੱਝ ਗਈ ਹੋਈ ਹੈ ਐਸੇ ਫਾਰਮ ਤੋਂ 2.75 ਲੱਖ ਦੀ।
ਹਾਂ ਹਾਂ ਹਾਂ
ਤੇ ਠੀਕ ਆ ਬਾਈ ਜੀ, ਮੈਂ ਤਾਂ ਐਂਡ ਤੇ ਇਹੀ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਜੇ ਆਪਾਂ ਬਰੀਡ ਦੇ ਵਿੱਚ ਸੁਧਾਰ ਕਰਨਾ ਚਾਹੁੰਦੇ ਆ ਦੋਸਤੋ, ਹੱਥ ਜੋੜ ਕੇ ਬੇਨਤੀ ਹੈ, ਚੰਗੇ ਨਗ ਪਾਲੋ। ਆਪਾਂ ਇੱਕ ਇੱਕ ਜੇ ਦੋ ਦੋ ਵੀ ਘਰੇ ਜਿਹੜੇ ਰੱਖਦੇ ਆ ਤੇ ਚੰਗੇ ਤਸੱਲੀ ਵਾਲੇ ਪਸ਼ੂ ਲੈਤੇ ਜਾਣ, ਹਨਾ? ਵੀ ਮੈਂ ਤਾਂ ਕਹਿੰਦਾ ਵੀ ਨਸਲ ਦੇ ਵਿੱਚ ਸੁਧਾਰ ਹੁੰਦਾ ਤੇ ਉਹ ਆਪਾਂ ਸਾਹਮਣਾ ਤਾਂ ਉਹੀ ਹੈ ਪਸ਼ੂ ਨੂੰ।
ਹਾਂਜੀ ਹਾਂਜੀ।
ਸਾਂਭ ਸੰਭਾਲ ਵੀ ਕਰਨੀ ਤਾਂ ਆਪਾਂ ਚੰਗੇ ਨਗ ਦੀ ਆਪਾਂ।
15 ਸਾਲ ਹੋ ਗਏ ਕੰਮ ਤੇ ਬਰੀਡ ਤੇ, ਹੁਣ ਇਸ ਟਾਈਮ ਤੇ ਇੱਥੇ ਆਏ ਆ, 15 ਸਾਲ ਲੱਗ ਗਏ।
ਹਾਂ ਨਹੀਂ ਮੈਂ <laughs> ਸਹੀ ਗੱਲ ਆ ਬਈ ਦੋਸਤੋ, ਵੀ ਬਾਈ ਦਾ ਕਹਿਣਾ ਵੀ 15 ਸਾਲ ਲੱਗ ਗਏ ਹਨਾ, ਵੀ 15 ਸਾਲ ਵੀ ਬਹੁਤ ਹੋ ਜਾਂਦੇ ਹਨਾ।
ਹਾਂਜੀ ਹਾਂਜੀ।
ਮਿਹਨਤ ਦੇ ਵਿੱਚ ਲੱਗਿਆ ਹੋਇਆ ਨੂੰ 15 ਸਾਲ ਹੋ ਗਏ। ਇੱਥੋਂ ਕੁ ਤੱਕ ਇੰਨਾ ਕੁ ਜਿਹੜਾ ਆਪਾਂ ਕੰਮ ਕੀਤਾ, ਬਾਈ ਕਹਿੰਦਾ ਜਿੰਨਾ ਕੁ ਆਪਾਂ ਫਾਰਮ ਤੁਹਾਨੂੰ ਦਿਖਾਇਆ ਹੈਗਾ ਵੀ ਬੜੀ ਮਿਹਨਤ ਨਾਲ ਆਏ ਹੈਗੇ, ਪਸ਼ੂਆਂ ਦੇ ਵਿੱਚ ਕੋਈ ਤਥਾ ਨਹੀਂ ਹੈਗੀ ਤੁਸੀਂ।
ਪਸ਼ੂਆਂ 'ਚ ਪਸ਼ੂ ਤਿਆਰ ਕੀਤੇ ਆ,
ਹਾਂ, ਪਸ਼ੂਆਂ 'ਚ ਪਸ਼ੂ ਤਿਆਰ ਕਰਨਾ ਬਈ ਬਹੁਤ ਔਖਾ ਮੈਂ ਕਹਿਣਾ ਗਾ।
ਐ ਨਹੀਂ ਘਰੋਂ ਪੈਸਾ ਲਾ ਕੇ ਨਹੀਂ, ਪਸ਼ੂ ਕੋਈ ਵੇਚ ਲੈ ਲਿਆ, ਚੋਦੋਂ ਚੰਗਾ ਲੈ ਲਿਆ।
ਤੇ ਇੱਕ ਬਈ ਮਿਸਾਲ ਆ, ਜਿਵੇਂ ਆਪਾਂ ਕਹਿ ਦਈਏ ਬਈ ਮਤਲਬ ਦੁੱਧ ਦੇ ਵਿੱਚ ਘਾਟਾ ਹੈ, ਤੁਸੀਂ ਇਹ ਲਾਸਟ ਦੇ ਵਿੱਚ ਇਹੀ ਪੁੱਛਣਾ, ਕੋਈ ਘਾਟਾ ਵਾਧਾ ਤੁਹਾਨੂੰ ਲੱਗਦਾ ਜਿਵੇਂ ਤੂੜੀ 1000 ਰੁਪਏ ਨੂੰ ਹੋ ਗਈ ਸੀਗੀ?
ਘਾਟਾ ਤਾਂ ਨਹੀਂ ਕਹਿੰਦਾ, ਆਪਾਂ ਕੰਮ ਨਹੀਂ ਕਰਦੇ।
ਕੰਮ ਨਹੀਂ ਕਰਦੇ ਹਨਾ।
ਹਾਂ, ਸਾਡੇ ਹਾਲ ਚਾਰ ਬੰਦੇ ਖੜੇ ਆ, ਇਹ ਅੱਗੇ ਮੈਂ ਆਪ ਕਰਦਾ ਸੀ।
ਅੱਛਾ, ਲੈ ਵੀ ਆਹ ਬੰਦੇ ਚਾਰ ਖੜੇ ਆ, ਤੁਸੀਂ ਇਹ ਦੇਖ ਲਓ, ਚਾਰੇ ਦੇ ਚਾਰੇ ਬੰਦੇ ਆ ਜਿਹੜੇ ਬਾਈ ਨੇ ਰੱਖੇ ਹੋਏ ਆ, ਇਹ ਵੀ ਪਸ਼ੂਆਂ ਦੇ ਸਿਰ ਤੇ ਹੀ ਰੱਖੇ ਹੋਏ ਆ ਬਾਈ ਨੇ। ਐ ਨਹੀਂ ਹੈਗਾ ਵੀ ਕੋਈ ਮਤਲਬ ਆਪਦੇ ਪੱਲੋਂ ਖਰਚ ਕਰਕੇ ਪਸ਼ੂ ਸਾਂਭਦੇ ਹੈਗੇ। ਤੇ ਸਾਰਿਆਂ ਨੂੰ ਇਹੀ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਚੰਗਾ ਪਸ਼ੂ ਰੱਖੋ ਘਰ ਦੇ ਵਿੱਚ, ਜੇ ਇੱਕ ਜਾਂ ਦੋ ਪਸ਼ੂ ਰੱਖਣੇ ਚੰਗੇ ਰੱਖੋ, ਆਪਾਂ ਮਾੜੇ ਨਾ ਰੱਖੋ। ਕਿਸੇ ਦੇ ਵਿੱਚ ਅੱਛਾ ਝਾਂਸੇ ਦੇ ਵਿੱਚ ਵੀ ਨਾ ਆਓ ਵੀ ਸਾਡੇ ਕੋਲੇ ਆਹ ਬਰੀਡ ਇੰਨੀ ਮਹਿੰਗੀ, ਇਹਦਾ ਮਤਲਬ 25 ਕਿਲੋ ਦੁੱਧ ਵਾਲੀ ਮੱਝ ਦੀ ਕੱਟੀ ਇਹ ਸਾਡੇ ਤੋਂ ਲੈ ਜਾਓ। ਬਾਕੀ ਘਰੇ ਆ ਕੇ ਲੋਕਾਂ ਦੇ ਮਤਲਬ ਵਿਜ਼ਿਟ,
ਆਸ-ਪਾਸ ਤੋਂ ਪੁੱਛ ਲਓ, ਆਸ-ਪਾਸ ਪਿੰਡਾਂ ਚੋਂ।
ਮੈਂ ਕਹਿੰਦਾ ਇਲਾਕੇ ਦੇ ਵਿੱਚ ਨਾਮ ਆ ਦੋਸਤੋ, ਇਹ ਨਹੀਂ ਹੈਗਾ ਗਾ ਵੀ ਮਤਲਬ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਤੁਸੀਂ ਕੋਈ ਰਿਸ਼ਤੇਦਾਰੀ ਕੱਢ ਕੇ ਜਾਂ ਕਿਵੇਂ ਵੀ ਕਰਕੇ ਕਨਫਰਮ ਕਰ ਸਕਦਾ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਸਾਡਾ ਅੱਜ ਵਾਲਾ ਮਤਲਬ ਜਿਹੜੀ ਸੀਗੀ ਨਾ ਵੀਡੀਓ ਦਾ ਬਣਾਉਣ ਦਾ ਇਹੀ ਮਕਸਦ ਆ ਦੋਸਤੋ ਵੀ ਅਸੀਂ ਤੁਹਾਨੂੰ ਕੋਈ ਚੰਗਾ ਫਾਰਮ ਦਿਖਾ ਦਈਏ, ਵਿਜ਼ਿਟ ਕਰਾਈਏ, ਅਸੀਂ ਮੱਝਾਂ ਦਿਖਾਈਏ, ਕੱਟੀਆਂ ਦਿਖਾਈਏ, ਕਿਵੇਂ ਮਤਲਬ ਪਾਲਦੇ ਨੇ। ਤੇ ਇਹ ਤੁਸੀਂ ਦੇਖ ਕੇ ਸਾਡੀ ਇਸ ਵੀਡੀਓ ਨੂੰ ਬੰਦਾ ਕੋਈ ਦੇ ਚਾਰ ਬੰਦੇ ਵੀ ਕੋਈ ਪਸ਼ੂ ਚੰਗਾ ਰੱਖਣ ਦੀ ਕੋਸ਼ਿਸ਼ ਕਰਨਗੇ ਤਾਂ ਪੰਜਾਬ ਦੀ ਨਸਲ ਦੇ ਵਿੱਚ ਸੁਧਾਰ ਆਊਗਾ। ਤੇ ਇੱਥੇ ਅਸੀਂ ਵੀਡੀਓ the and ਕਰਦੇ ਆਂਗੇ। ਬਾਈ ਜੀ ਦਾ ਅਸੀਂ, ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਜਿਹੜਾ ਸਾਨੂੰ ਤੁਸੀਂ ਮੌਕਾ ਦਿੱਤਾ।
ਧੰਨਵਾਦ
ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜੇ ਇਹੀ ਵੀਡੀਓ ਤੁਸੀਂ ਆਪਣੇ ਫੇਸਬੁੱਕ ਦੇ ਪੇਜ ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਕਰਿਓ, ਤੇ YouTube channel ਨੂੰ ਦੇਖਦੇ ਹੋ ਤਾਂ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਾਸਟ ਤੇ ਅਸੀਂ ਤੁਹਾਡੇ ਸਾਰੇ ਵੀਰਾਂ ਦਾ, ਵੀਡੀਓ ਨੂੰ ਸ਼ੇਅਰ ਕਰਨ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਧੰਨਵਾਦ।
ਧੰਨਵਾਦ।